ਲੈ ਦੇਖ ਲਾ, ਆਰਾਮ ਨਾਲ ਪਿਆ। ਉੱਠ ਖੜ ਹੁਣ, ਬੋਲਦਾ ਨਹੀਂ। ਨੀ ਮੈਂ ਮਰ ਜਾਂ, ਇਹਨੂੰ ਤਾਂ ਜਮੀ ਸ਼ਰਮ ਸੁਰਮ ਹੈ ਨਹੀਂ, ਇਹਨੇ ਤਾਂ ਜਮਾ ਸ਼ਰਮ ਲਾਹ ਰੱਖੀ ਆ। ਉੱਤੋਂ ਦੇਖ ਲਾ, ਐਡੀ ਐਡੀ ਧੁੱਪ ਚੜ੍ਹੀ ਪਈ ਆ ਗੋਡੇ ਗੋਡੇ, ਇਹਨੂੰ ਤਾਂ ਆਏਂ ਨਹੀਂ ਮਾਂ ਦੇ ਪੁੱਤ ਨੂੰ ਪਤਾ ਲੱਗਦਾ ਵੀ ਮੈਂ ਧੁੱਪੇ ਆ ਕਿ ਛਾਵੇਂ ਆ। ਉੱਠ ਖੜ ਹੁਣ, ਮਾੜਾ ਮੋਟਾ ਕੰਮ ਧੰਦੇ ਨੂੰ ਹੱਥ ਮਾਰ ਲਾ।
ਕੀ ਹੈ? ਤੜਕੇ ਦਿਮਾਗ ਖਰਾਬ ਲੱਗ।
ਹਾਂ, ਹਜੇ ਤਾਂ ਤੜਕੇ ਆ, ਮੈਂ ਤਾਂ ਆਪੀ ਤੇਰਾ ਦਿਮਾਗ ਖਾਨੀ ਆ। ਮੇਰੀ ਗੱਲ ਸੁਣ ਲਾ, ਹੁਣ ਸਾਰੀ ਉਮਰ ਬਥੇਰਾ ਕੁਛ ਦੇਖ ਲੈ, ਪਹਿਲਾਂ ਤਾਂ ਜਿਹੜੇ ਦੋ ਓਰੇ ਸੀ ਉਹ ਵੇਚ ਵੱਟ ਕੇ ਆਪਾਂ ਖਾਧੇ ਗਏ ਹੈਂ। ਆ ਰਹਿੰਦਾ ਖੁੰਦਾ ਬਾਪੂ ਬਿਮਾਰ ਹੋ ਗਿਆ, ਸਾਰੀ ਜ਼ਮੀਨ ਵਿਕ ਗਈ ਆ ਹੈਂ। ਹੁਣ ਕੰਮ ਕਰਕੇ ਭਾਈ ਖਾਏਂਗਾ ਕੌਣ? ਮੈਂ ਲੋਕਾਂ ਦੇ ਦਿਹਾੜੀਆਂ ਮੈਂ ਕਰਾਂ?
ਲੋਕਾਂ ਦੀਆਂ ਬੁੜੀਆਂ ਕੰਮ ਨਹੀਂ ਕਰਦੀਆਂ?
ਅੱਛਾ, ਹੁਣ ਤੂੰ ਇਹ ਚਾਹੁੰਨਾ ਵੀ ਲੋਕਾਂ ਦੇ ਮੈਂ ਝਾੜੂ ਪੋਚੇ ਕਰਕੇ ਆਇਆ ਕਰਾਂ, ਹੈਂ?
ਤੂੰ ਮੇਰਾ ਦਿਮਾਗ ਨਾ ਖਾ, ਬੋਤਲ ਲਿਆ ਕੇ ਦੇ।
ਲੈ, ਬੋਤਲ ਨਾ, ਮੈਂ ਬੋਤਲ ਕਾਹਦੀ ਆ ਜੂਗੀ? ਪੈਸੇ ਚਾਹੀਦੇ ਆ ਬੋਤਲ ਲਈ ਵੀ, ਊਈਂ ਨਹੀਂ ਆ ਜੂਗੀ। ਨਾਲ ਤੈਨੂੰ ਸ਼ਰਮ ਨਹੀਂ ਆਉਂਦੀ ਜਨਾਨੀ ਨੂੰ ਕਹਿਣਾ ਵੀ ਬੋਤਲ ਲਿਆ? ਹੁਣ ਮੈਂ ਠੇਕਿਆਂ ਤੇ ਜਾਵਾਂ? ਬਥੇਰੀ ਡੱਫ ਲਈ, ਬਥੇਰੀ ਪੀ ਲਈ ਹੁਣ।
ਮੰਗਾ ਦੇ ਕਿਸੇ ਤੋਂ, ਤੇਰੇ ਪੇਕਿਆਂ ਨੂੰ ਕਹਿ ਦੇ।
ਅੱਛਾ, ਹੁਣ ਮੇਰੇ ਪੇਕੇ ਤੈਨੂੰ ਸ਼ਰਾਬਾਂ ਦੇ ਦੇ ਕੇ ਜਾਇਆ ਕਰਨਗੇ।
ਕੀ ਹੋ ਗਿਆ? ਕਾਹਤੋਂ ਬੋਲੀ ਜਾਂਦੀ ਐ?
ਨੀ ਮਾਸੀ, ਆਹ ਦੇਖ ਲੈ, ਤੇਰੇ ਸਾਹਮਣੇ ਆ, ਕੀ ਦੱਸਾਂ, ਸਵੇਰੇ ਡੱਕ ਕੇ ਪੈ ਜਾਂਦਾ। ਹੁਣ ਕੰਮ ਧੰਦਾ ਕਰਾਂਗੇ, ਫੇਰ ਹੀ ਭਾਈ ਖਾਵਾਂਗੇ। ਹੁਣ ਤੈਨੂੰ ਵੀ ਮਾਸੀ ਪਤਾ ਹੈ, ਬਾਪੂ ਜੀ ਪਹਿਲਾਂ ਬਿਮਾਰ ਹੋ ਗਏ, ਸਾਰਾ ਪੈਸਾ ਤਾਂ ਉਹਦੇ ਤੇ ਲੱਗ ਗਿਆ। ਜਿਹੜੀ ਦੋ ਖੁੱਡ ਸੀ ਉਹ ਵੀ ਵਿਕ ਗਏ।
ਮਾਸੀ।
ਹਾਂ ਪੁੱਤ।
ਇਹ ਉਵੇਂ ਕਿਚ ਕਿਚ ਕਰੀ ਜਾਂਦੀ ਆ, ਮੈਂ ਤਾਂ ਬੋਤਲ ਮੰਗੀ ਆ।
ਲੈ, ਹੁਣ ਮੈਂ ਇਹਨੂੰ ਸ਼ਰਾਬ ਲਿਆ ਕੇ ਦੇਵਾਂ ਮਾਸੀ?
ਕੀ ਕਰ ਰਿਹਾ ਦੱਸ?
ਇਹ ਕਿੱਥੋਂ ਲਿਆ ਦੂਗੀ ਪੁੱਤ ਤੈਨੂੰ ਬੋਤਲਾਂ? ਤੈਨੂੰ ਵੀ ਪਤਾ ਹੈ, ਤੂੰ ਕੰਮ ਕਰ, ਫਿਰ ਤੈਨੂੰ ਬੋਤਲਾਂ ਵੀ ਮਿਲ ਜਾਣਗੀਆਂ।
ਜੇ ਮਾੜਾ ਮੋਟਾ ਦਿਹਾੜੀ ਕਰੇਗਾ, ਦੋ ਪੈਸੇ ਆਉਣਗੇ, ਫੇਰ ਹੀ ਚੁੱਲ੍ਹਾ ਚੌਂਕਾ ਚੱਲੂਗਾ ਭਾਈ। ਹੁਣ ਐਂ ਪੈ ਕੇ ਨਹੀਂ ਚੁੱਲ੍ਹਾ ਚੌਂਕਾ ਚੱਲਣਾ। ਲੋਕ ਤਾਂ ਮਾਸੀ ਟਿੱਚਰਾਂ ਕਰਦੇ ਆ, ਮੈਂ ਤਾਂ ਬਾਹਰ ਨਿਕਲਣ ਜੋਗਰੀ ਨਹੀਂ। ਜਦੋਂ ਬਾਹਰ ਨਿਕਲਦੀ ਆ, ਮੇਰੀ ਤਾਂ ਲਾਟ ਨਿਕਲ ਜਾਂਦੀ ਆ, ਲਾਟ।
ਨੀ ਕਿਧਰੇ ਨਹੀਂ ਤੇਰੀ ਲਾਟ ਨਿਕਲਦੀ, ਤੇਰਾ ਤਾਂ ਦਿਮਾਗ ਨਹੀਂ ਕੰਮ ਕਰਦਾ। ਨਾਲੇ ਆਏ ਹੁਣ ਇੱਥੇ ਨਹੀਂ ਮੈਂ ਤੈਨੂੰ ਗੱਲ ਕਰ ਸਕਦੀ। ਇਹ ਊਂ ਤਾਂ ਸੁਰਤ ਤਾਂ ਇਹਨੂੰ ਸਾਰੀ ਹੈ, ਕੀ ਹੋ ਗਿਆ ਜੇ ਡੱਕਿਆ ਪਿਆ ਤਾਂ। ਆ ਜਾ, ਤੈਨੂੰ ਉੱਧਰ ਮੈਂ ਗੱਲ ਸਮਝਾਉਣੀ ਹੈ, ਸਾਰਾ ਕੁਛ ਤੁਹਾਡੀ ਮੁੱਠ 'ਚ ਹੈ, ਤੁਸੀਂ ਤਾਂ ਰਾਜੇ ਹੋ ਰਾਜੇ।
ਆ ਜਾ ਮਾਸੀ, ਬਹਿ ਜਾ। ਹਾਏ ਹਾਏ, ਵਧੀਆ ਹੋ ਗਿਆ ਮਾਸੀ ਤੂੰ ਆ ਗਈ, ਨਹੀਂ ਮੇਰਾ ਤਾਂ ਨਾ ਆਪਦਾ ਬੀਪੀ ਡਾਊਨ ਹੋ ਜਾਂਦਾ, ਮੈਂ ਤਾਂ ਮੁੜ ਕੇ ਦੋ ਗੋਲੀਆਂ ਆਪ ਲੈਨੀ ਆ।
ਤੈਨੂੰ ਬੋਲਦੀ ਵੇਖ ਕੇ ਮੈਂ ਆ ਗਈ, ਮੈਂ ਕੀ ਕਰਨਾ ਸੀ ਇੱਥੇ ਆ ਕੇ? ਮੈਂ ਆਖਿਆ ਬੋਲੀ ਜਾਂਦੀ ਆ, ਸਾਰੀ ਦਿਹਾੜੀ ਬਲੱਡ ਵਧਾਈ ਰੱਖਦੀ ਆ, ਉਹਦੇ ਵੀ ਕੋਈ ਸਾਰੇ ਦੀ ਗੱਲ ਨਹੀਂ।
ਨਹੀਂ, ਸਾਰੇ ਦੀ ਗੱਲ ਤਾਂ ਨਹੀਂ ਮਾਸੀ, ਹੁਣ ਕੰਮ ਧੰਦਾ ਤਾਂ ਕਰ ਲੈ। ਜੇ ਹੁਣ ਕੰਮ ਧੰਦਾ ਨਹੀਂ ਕਰੂਗਾ, ਤੂੰ ਆਪ ਸਿਆਣੀ ਆ, ਕੀ ਖਾਊਗਾ?
ਆਏਂ ਤਾਂ ਹੁਣ ਦੀਂਹਦਾ ਕੋਈ ਨਹੀਂ, ਰੋਟੀ ਤਾਂ ਖਾਊਂਗੀ।
ਰੋਟੀ ਤਾਂ
ਨਹੀਂ ਤੁਸੀਂ ਭੁੱਖੇ ਮਰਦੇ, ਇਹ ਤਾਂ ਸਾਰਾ ਤੁਹਾਡਾ ਘਰ ਬਾਹਲਾ ਵਧੀਆ ਚੱਲਦਾ ਸੀ। ਉਹ ਰਾਣੋ ਬੈਤਲ ਦਾ ਬੇੜਾ ਵਹਿ ਗਿਆ।
ਹਾਂ ਮਾਸੀ।
ਤੈਨੂੰ ਪਤਾ ਹੀ ਹੈ ਹੁਣ ਉਹ ਕਹੇ ਜੀ ਹੈਗੀ, ਉਹਨੇ ਖੇਰੂ ਖੇਰੂ ਕਰਤਾ ਘਰ, ਐਡਾ ਸੋਹਣੇ ਘਰ ਚੱਲਦਾ ਸੀਗਾ ਤੁਹਾਡਾ, ਸਾਰਿਆਂ ਨਾਲੋਂ ਮੂਹਰੇ ਸੀ ਤੁਸੀਂ।
ਮੂਹਰੇ ਤਾਂ ਸੀਗੇ, ਤਾਂ ਹੀ ਤਾਂ ਲੋਕਾਂ ਤੋਂ ਜਰਿਆ ਨਹੀਂ ਗਿਆ ਹੈਂ। ਆਹ ਰਹਿੰਦਾ ਖੂੰਹਦਾ ਆ ਬਾਪੂ ਜੀ ਬਿਮਾਰ ਹੋ ਗਏ, ਸਾਰਾ ਪੈਸਾ ਉਹਦੇ ਤੇ ਲੱਗ ਗਿਆ। ਨਾਲੇ ਕਹਿੰਦੇ ਹੁੰਦੇ ਆ, ਪੈਸਾ ਵੀ ਲਾਤਾ ਤੇ ਜ਼ਮੀਨ ਵੀ ਨਾ ਰਹੀ।
ਹੋਰ ਉਹੀ ਤਾਂ ਗੱਲ ਹੈ, ਬਾਪੂ ਜੀ ਕਾਹਨੂੰ ਬਿਮਾਰ ਹੁੰਦੇ ਸੀ, ਖਬਰਾਂ ਕੀ ਬੈਤਲ ਨੇ ਲਿਆ ਕੇ ਤੇ ਦਾਰੂ ਦੱਪੇ ਚ ਦੇਤਾ ਉਹਨੂੰ।
ਕੀ ਪਤਾ ਮਾਸੀ ਹੁਣ।
ਹਾਂ, ਉਹੀ ਤਾਂ ਗੱਲ ਆ।
ਮੈਂ ਆਪਾਂ ਕਿਹੜਾ ਕੋਲੇ ਸੀ, ਆਪਾਂ ਐਵੇਂ ਕਿਸੇ ਨੂੰ ਹੁਣ ਮਾੜਾ ਕਹਿੰਦੇ ਆ, ਚੰਗਾ ਕਹਿੰਦੇ ਆ, ਆਪਾਂ ਨੂੰ ਤਾਂ ਲੋੜ ਹੀ ਨਹੀਂ ਮਾੜਾ ਚੰਗਾ ਬੋਲਣ ਦੀ।
ਤੂੰ ਤਾਂ ਨਹੀਂ ਸੀ ਕੋਲੇ, ਮੈਂ ਤਾਂ ਕੋਲੇ ਸੀ, ਮੈਨੂੰ ਪਤਾ ਹੈ ਉਹਦਾ ਸੁਭਾਅ ਦਾ ਕਿਹੇ ਜੀ ਹੈ ਇਹ, ਕੋਈ ਚੇਲਾ ਨਹੀਂ ਛੱਡਦੀ ਉਹ ਕੋਈ ਵੀ।
ਨਹੀਂ ਮਾਸੀ, ਛੱਡ ਪਰੇ, ਕੋਈ ਛੱਡੇ ਚੇਲੇ ਨਾ ਛੱਡੇ। ਹਾਂ, ਤੂੰ ਹੁਣ ਇਹਦਾ ਦੱਸ ਕੀ ਹੱਲ ਮੈਂ ਕਰਾਂ?
ਇਹਦਾ ਹੱਲ ਕੀ ਹੋਣਾ ਸੀ, ਬਸ ਕੋਈ ਨਹੀਂ, ਹਟ ਜੂ ਆਪੇ, ਸ਼ਾਂਤੀ ਰੱਖ, ਕੋਈ ਨਹੀਂ, ਸਾਰਾ ਕੁਝ ਤੁਹਾਡੇ ਕੋਲੇ ਹੈਗਾ, ਤੁਸੀਂ ਕੋਈ ਭੁੱਖੇ ਨਹੀਂ ਮਰਦੇ।
ਦੁਖੀ ਕੀਤਾ ਪਿਆ। ਨੀ ਮਾਸੀ, ਜੇ ਹੋਵੇ ਫਿਰ ਮੈਂ ਕਾਹਨੂੰ ਰੋਵਾਂ, ਕਾਹਨੂੰ ਲੋਕਾਂ ਨੂੰ ਜਲੂਸ ਦਿਖਾਵਾਂ?
ਬਥੇਰਾ ਕੁਛ ਹੈ।
ਹੁਣ ਸਵੇਰੇ ਤੇਰੇ ਸਾਹਮਣੇ ਆ, ਰਾਤ ਨੂੰ ਡੱਕ ਕੇ ਪਿਆ ਰਹਿੰਦਾ, ਨਾ ਤਾਂ ਉਹਨੂੰ ਧੁੱਪ ਦਾ ਪਤਾ ਲੱਗਦਾ, ਨਾ ਉਹਨੂੰ ਛਾਂ ਦਾ ਪਤਾ ਲੱਗਦਾ। ਫਿਰ ਆਪਦਾ ਵੀ ਕਾਲਜਾ ਮੱਚਦਾ, ਜਦੋਂ ਉਠਾਉਣ ਜਾਂਦੀ ਆ ਫਿਰ ਬੋਲਣ ਲੱਗ ਜਾਂਦਾ।
ਐਂ ਤਾਂ ਹੈਗਾ।
ਉੱਤੋਂ ਕਹਿ ਦਿੰਦਾ ਮੈਨੂੰ ਬੋਤਲ ਲਿਆ ਕੇ ਦੇ। ਨਾ ਹੁਣ ਮੈਂ ਕਿੱਥੋਂ ਲਿਆ ਕੇ ਦੇਵਾਂ ਬੋਤਲਾਂ?
ਹੁਣ
ਮੈਂ ਠੇਕਿਆਂ ਤੇ ਜਾਂਦੀ ਚੰਗੀ ਲੱਗਦੀ ਆ ਮਾਸੀ?
ਤੂੰ ਕਿੱਥੇ ਜਾਣਾ ਭਾਈ ਹੁਣ? ਹੈਂ, ਨਾ ਠੇਕੇ ਵਾਲੇ ਕਿਹੜਾ ਤੈਨੂੰ ਬੋਤਲ ਹੱਥ 'ਚ ਫੜਾ ਦੇਣਗੇ ਵੀ ਲੈ ਲੈ ਜਾ ਉਹਦੇ ਵਾਸਤੇ ਬੋਤਲ, ਪੈਸੇ ਹੋਣਗੇ ਤਾਂ ਫੇਰ ਹੀ ਮਿਲੂਗੀ।
ਨਾਲੇ ਲੋਕਾਂ ਦਾ ਕਿਹੜਾ ਮੂੰਹ ਫੜ ਲੈਣਾ, ਲੋਕ ਤਾਂ ਕਿੰਨੀਆਂ ਗੱਲਾਂ ਕਰਨਗੇ।
ਹਾਂ, ਕਰਦੇ ਬਥੇਰੀਆਂ ਕਰਦੇ ਆ।
ਮੈਂ ਤਾਂ ਐਂ ਕਹਿ ਦਿੰਦਾ, ਲੈ ਕਰਦੇ ਆਪਦੇ ਪੇਕਿਆਂ ਨੂੰ ਫੋਨ, ਆ ਜਾਣਗੇ ਤੇਰੇ ਪੇਕੇ। ਹੁਣ ਮੈਂ ਆਪਦੇ ਪੇਕਿਆਂ ਨੂੰ ਸਾਰੀਆਂ ਗੱਲਾਂ ਕਿੱਥੋਂ ਦੱਸਾਂ ਮਾਸੀ?
ਪੇਕਿਆਂ ਕੋਲੇ ਤਾਂ ਨਾ ਤਾਂ ਭਾਈ ਗੱਲਾਂ ਦੱਸੀਆਂ ਜਾਣ, ਨਾ ਪੇਕੇ ਸਾਰੀ ਉਮਰ ਦੇਣ ਧੀ ਨੂੰ, ਠੀਕ ਹੈ? ਹੁਣ ਜਦੋਂ ਤੂੰ ਲੜਦੀ ਐ, ਇਹ ਚੰਦਰਾ ਐ ਪਿਆ ਹੁੰਦਾ ਧੁੱਪੇ ਛਾਵੇਂ, ਫਿਰ ਮੇਰਾ ਕਿਹੜਾ ਕਾਲਜਾ ਘੱਟ ਮੱਚਦਾ ਹੈ? ਮੇਰਾ ਵੀ ਭਾਂਜਾ ਹੈ। ਹੈਂ?
ਇੱਕ ਤੂੰ ਹੀ ਆ ਮਾਸੀ ਜਿਹੜੀ ਆ ਜਾਂਦੀ ਆ। ਹਾਂ, ਮੈਂ ਤਾਂ ਕਿਸੇ ਦੇ ਊਂ ਹੀ ਨਹੀਂ ਜਾਂਦੀ। ਮੈਨੂੰ ਐ ਹੁੰਦਾ ਵੀ ਜੇ ਲੋਕਾਂ ਦੇ ਕਿਸੇ ਦੇ ਜਾਵਾਂਗੇ, ਚਾਰ ਗੱਲਾਂ ਉਹ ਕਰੂ, ਚਾਰ ਗੱਲਾਂ ਉਹ ਕਰੂ, ਫਿਰ ਆਪਦਾ ਦੁੱਖ ਮਨ ਦੁਖੀ ਹੁੰਦਾ।
ਲੋਕ ਤਾਂ ਤਾੜੀਆਂ ਪਾਉਂਦੇ, ਮੇਰਾ ਢਿੱਡ ਮੱਚਦਾ, ਮੈਂ ਕੀ ਕਰਾਂ? ਫਿਰ ਧੁੱਪੇ ਧੁੱਪੇ ਤੁਹਾਡੇ ਘਰੇ ਆਈ ਆਂ ਹਾਰ ਕੇ। ਨਾਲੇ ਮੇਰੀ ਗੱਲ ਸੁਣ, ਐਵੇਂ ਨਾ ਟੈਨਸ਼ਨ ਲਿਆ ਕਰ, ਤੁਹਾਡੇ ਕੋਲੇ ਬਥੇਰੀ ਜਾਇਦਾਦ ਹਜੇ ਸਭ ਕੁਝ ਹੈਗਾ, ਉਹਦਾ ਸਾਰਾ ਕੁਝ ਤੁਹਾਡਾ ਹੀ ਆ।
ਕੀ ਮਾਸੀ? ਅੱਛਾ, ਲੈ ਮਾਸੀ, ਤੂੰ ਤਾਂ ਮੈਨੂੰ ਇੰਨੀਆਂ ਗੱਲਾਂ ਦੱਸਦੀ ਆ, ਮੇਰੇ ਤਾਂ ਹੁਣ ਤੱਕ ਕੋਈ ਦਿਮਾਗ 'ਚ ਹੀ ਨਹੀਂ ਆਈ, ਖਾਨੇ 'ਚ ਹੀ ਨਹੀਂ ਪਈ ਸੀ। ਹਾਂ ਤਾਂ ਤੁਸੀਂ ਬਾਹਲੀ ਵਧੀਆ ਗੱਲ ਦੱਸਤੀ।
ਹੁਣ ਪਾ ਲਾ ਖਾਨੇ 'ਚ, ਤੂੰ ਤਾਂ ਰਾਣੀ ਆਪਦੇ ਘਰੇ, ਕਿਉਂ ਕਲਪਨਾ ਕਰਦੀ ਐ? ਨਾਲੇ ਰਾਣੋ ਨੂੰ ਪਰੇ ਮਗਰੋਂ ਲੈ ਜੂਗੀ ਤੁਹਾਡੇ।
ਗੱਲ ਤਾਂ ਤੇਰੀ ਸਹੀ ਆ। ਚੱਲ ਕੋਈ ਗੱਲ ਨਹੀਂ, ਜਦੋਂ ਇਹ ਸੋਫੀ ਹੋਇਆ ਨਾ, ਫੇਰ ਇਹਨੂੰ ਸਮਝਾਉ, ਫੇਰ ਇਹਦੇ ਖਾਨੇ 'ਚ ਪਊ।
ਹਾਂ,
ਆਏਂ ਨਹੀਂ ਇਹਦੇ ਖਾਨੇ 'ਚ ਕੋਈ ਗੱਲ ਪੈਣੀ।
ਆਏ ਨੀ ਇਹ ਵਾੜਦਾ ਵੂੜਦਾ, ਫੇਰ ਇਹਨੂੰ ਗੱਲ ਸਮਝਾਈ ਸਾਰੀ, ਠੀਕ ਹੈ?
ਹਾਂ, ਜੇ ਹੋ ਸਕਿਆ ਤਾਂ ਮਾਸੀ ਤੂੰ ਆ ਜੀਂ, ਤੂੰ ਸਮਝਾ ਦੀਂ, ਕੀ ਪਤਾ ਤੇਰੀ ਸਮਝ ਲੈ।
ਮੈਂ ਵੀ ਕੋਸ਼ਟ ਕਰੂੰ, ਮੈਂ ਵੀ ਕੋਸ਼ਟ ਕਰੂੰਗੀ, ਤੂੰ ਵੀ ਕਰੀਂ ਕੋਸ਼ਟ। ਐਵੇਂ ਨੀ ਡਰ ਕੇ ਰਹੀਦਾ ਹੁੰਦਾ। ਜਿਹੜਾ ਕੰਮ ਹੈ ਸਾਰਾ ਤੁਹਾਡੇ ਮੁੱਠੀ 'ਚ ਹੈ, ਭਾਵੇਂ ਇਹਨੂੰ ਖੋਲ ਕੇ ਰੱਖ ਲਓ ਤੇ ਭਾਵੇਂ ਇਹਨੂੰ ਖਿਲਾਰ ਦਿਓ ਬੰਦ ਕਰਕੇ ਮੁੱਠੀ, ਤੇ ਤੁਸੀਂ ਆਪਦੇ ਘਰੇ ਰਾਜੇ।
ਗੱਲ ਤਾਂ ਤੇਰੀ ਸਹੀ ਆ ਮਾਸੀ।
ਲੈ ਚੱਲ, ਮੈਂ ਹੁਣ ਚੱਲਦੀ ਆਂ, ਚੰਗਾ?
ਚੰਗਾ, ਚਾਹ ਬਣਾ ਲੈਂਦੀ ਮਾਸੀ ਘੁੱਟ।
ਹੋਰ ਨਾ ਚਾਹ ਬਸ, ਜਿਉਂਦੀ ਰਹਿ, ਮੈਂ ਫੇਰ ਪੀ ਕੇ ਜਾਊਂ ਜਦੋਂ ਤੁਹਾਡੇ ਸੁੱਖ ਸ਼ਾਂਤੀ ਹੋਈ ਘਰੇ।
ਠੀਕ ਆ ਮਾਸੀ। ਲੈ ਦੇਖ ਲਾ, ਮੈਂ ਵੀ ਕਮਲੀ ਸੀ, ਮੇਰੀਆਂ ਵੀ ਅਕਲਾਂ ਤੇ ਪੜਦਾ ਪਿਆ ਸੀ, ਮੈਂ ਤਾਂ ਆਹ ਗੱਲਾਂ ਸੋਚੀਆਂ ਹੀ ਨਹੀਂ ਸੀ। ਲੈ ਦੇਖ ਲਾ, ਆਹ ਮਾਸੀ ਆ, ਪਤਾ ਨਹੀਂ ਕਿੰਨਾ ਦਿਮਾਗ 'ਚ ਕਿਵੇਂ ਆਈ ਕਿਵੇਂ ਨਾ ਆਈ, ਮਿੰਟ 'ਚ ਹੀ ਸਕੀਮ ਦੱਸ ਗਈ। ਉਹ ਮਾਸੀ ਦੀ ਸਕੀਮ ਤਾਂ ਵਧੀਆ, ਨਾਲੇ ਜ਼ਮੀਨ ਦੀ ਜ਼ਮੀਨ ਆਪਦੀ ਰਹਿ ਜੂਗੀ। ਚੱਲ ਕੋਈ ਗੱਲ ਨਹੀਂ, ਕਿਸੇ ਦਿਨ ਇਹਨੂੰ ਫੇਰ ਮੈਂ ਦੱਸਦੀ ਆ ਸੋਫੀ ਨੂੰ। ਪੀਤੀ 'ਚ ਕਿਹੜਾ ਇਹਦੇ ਦਿਮਾਗ 'ਚ ਵੜਨੀ ਆ, ਇਹ ਤਾਂ ਉੜਲ ਉੜਲ ਕਰਕੇ ਫੇਰ ਉਹ ਜਿਹਾ ਉਹ ਜਿਹਾ ਹੋ ਜਾਊਗਾ। ਚੱਲ ਮਣਾ, ਜ਼ਮੀਨ ਤਾਂ ਨਾ ਮੈਂ ਹੁਣ ਹੱਥੋਂ ਜਾਣ ਦੇਵਾਂ, ਜਿਹੜੀ ਪਹਿਲਾਂ ਵਾਲੀ ਗਮਾਤੀ ਗਮਾਤੀ, ਪਰ ਹੁਣ ਨਹੀਂ ਮੈਂ ਆਪਦੀ ਗਮਾਉਂਦੀ ਹੈਗੀ। ਆਏ ਰੱਬਾ, ਚੱਲ ਦੇਖਾਂ।
ਹੋਰ ਨੱਟੇ ਨਾ ਜਮੀ ਬਸ।
ਵੇ ਤੂੰ ਸਾਰਾ ਦਿਨ ਮੋਬਾਈਲ 'ਚ ਉਂਗਲਾਂ ਮਾਰੀ ਚੱਲਿਆ ਕਰ।
ਉਹ ਕੀ ਕਰਾਂ ਮਾਂ?
ਤੇ ਖੇਤ ਬੰਨੇ ਜਾ ਆਉਂਦਾ, ਕੋਈ ਵੱਟ ਡੋਲ ਘੜ ਆਉਂਦਾ, ਹੁਣ ਇੱਥੇ ਤਾਂ ਨਹੀਂ ਬੈਠਾ ਰਹਿਣਾ, ਅੱਜ ਛੁੱਟੀ ਐ।
ਮੈਂ ਜਾ ਆਇਆ।
ਕਦੋਂ ਜਾ ਆਇਆ ਤੂੰ?
ਸਵੇਰੇ ਜਾਇਆ ਸੀਗਾ ਮੈਂ।
ਜਾ ਕੇ ਮੁੜ ਵੀ ਆਇਆ।
ਉਹ ਕਰਨਾ ਕੀ ਸੀ, ਤੇ ਗਰਮੀ ਤਾਂ ਹੋਈ ਪਈ ਐ, ਠੰਡੇ ਠੰਡੇ ਕੰਮ ਕਾਰ ਕਰਨੇ ਕਰੇ।
ਫੱਕ ਫੁੱਕ ਵਧੀਆ ਖੜੀ ਐ?
ਹਾਂ, ਐਨ ਓਕੇ ਆ ਜਮਾਂ।
ਤੇ ਹੁਣ ਤਾਂ ਨਹੀਂ ਜਾਂਦਾ ਕਿਸੇ ਪਾਸੇ?
ਮੈਂ ਕਿਤੇ ਨੀ ਜਾਣਾ, ਘਰੇ ਹੀ ਆ, ਦੱਸ।
ਮੈਂ ਉਧਰ ਜਾ ਆਵਾਂ ਤੇਰੇ ਤਾਏ ਕੇ ਘਰੇ।
ਕੀ ਹੋ ਗਿਆ?
ਵੇ ਵਿਚਾਰਾ ਸਿਕੰਦਰ ਆਂਦੇ ਬਾਹਲੀ ਸ਼ਰਾਬ ਪੀਣ ਲੱਗ ਗਿਆ, ਉਹਨਾਂ ਦੀ ਜ਼ਮੀਨ ਨਹੀਂ ਵਿਕ ਗਈ, ਤੇਰਾ ਤਾਇਆ ਬਿਮਾਰ ਸੀ ਜਦੋਂ ਉਦੋਂ।
ਵੇਚਤੀ ਜ਼ਮੀਨ ਉਹਨਾਂ ਨੇ?
ਤੇ ਹੋਰ।
ਮੈਨੂੰ ਇਹ ਗੱਲ ਦਾ ਪਤਾ ਹੀ ਨਹੀਂ ਲੱਗਿਆ।
ਤੂੰ ਐ ਨਹੀਂ ਆਂਦੇ ਹੁੰਦੇ, ਆਪਾਂ ਕਿਵੇਂ ਲੈ ਲੈਂਦੇ ਆਪਦਿਆਂ ਦੀ ਜ਼ਮੀਨ?
ਆਪਾਂ ਲੈ ਲਾਂਦੇ। ਮਾਂ, ਮੇਰੀ ਗੱਲ ਸੁਣ, ਸ਼ਰੀਕ ਦੀ ਕਨਾਲ ਨੇ ਕਨਾਲ, ਜੁੱਤੀ ਥੱਲੇ ਰਹਿੰਦਾ ਸ਼ਰੀਕ ਸਾਰੀ ਉਮਰ, ਬੋਲ ਨਹੀਂ ਸਕਦਾ ਹੁੰਦਾ ਹੈਗਾ।
ਨਹੀਂ। ਆਪਾਂ ਨਹੀਂ ਜੁੱਤੀ ਥੱਲੇ ਕਰਨਾ, ਅਗਲੇ ਤਾਂ ਪਹਿਲਾਂ ਗਰੀਬ ਮਾਰ ਹੋਈ ਪਈ ਆ, ਤੂੰ ਕਿਹੋ ਜਿਹੀਆਂ ਗੱਲਾਂ ਕਰਦਾ।
ਉਹ ਮੈਂ ਤਾਂ ਐਂ ਕਰਦਾ ਗੱਲ ਵੀ ਘਰ ਦੀ ਜ਼ਮੀਨ ਘਰੇ ਰਹਿ ਜਾਂਦੀ ਹੁੰਦੀ ਐ।
ਜੇ ਤੇਰੇ ਕੋਲ ਇੰਨੇ ਪੈਸੇ ਵਾਧੂ ਆ, ਉਹਨੂੰ ਊਂ ਦੇ ਦੇ 5-4 ਲੱਖ ਰੁਪਈਆ।
ਐਵੇਂ ਦੇ ਦੇ, ਪਤਾ ਕਿੰਨਾ ਔਖਾ ਪੈਸਾ ਬਣਾਉਣਾ, ਬਾਹਰ ਜਾ ਕੇ ਦੇਖ ਕਿਤੇ।
ਜਾ ਕੇ ਦੇਖ ਕਦੇ, ਇਹ ਜ਼ਮੀਨਾਂ ਲੈਣ ਵਾਲਾ ਵੱਡਾ ਹੀ ਬਣ ਗਿਆ। ਤੂੰ ਦੇ ਦੇ, ਵਿਚਾਰਿਆਂ ਦੀ ਗਰੀਬੀ ਨਿਕਲ ਜੂ ਫਿਰ, ਊਂ ਦੇ ਦੇ 5-4 ਲੱਖ ਰੁਪਈਆ।
ਮੇਰੇ ਕੀ ਤੈਨੂੰ ਨਹੀਂ ਪਤਾ।
ਆ ਮਾਂ ਮਾਂ ਨੂੰ ਤਾਂ ਕਾਹਨੂੰ ਪਤਾ ਪੈਸੇ ਦਾ, ਤੈਨੂੰ ਹੀ ਜ਼ਿਆਦਾ ਪਤਾ।
ਦਾ ਜੁੱਗ ਹੈਗਾ। ਸੋਡਾ ਵੇਲਾ ਹੋਰ ਸੀ, ਹੁਣ ਹੋਰ ਐ।
ਹੁਣ ਮਹਿੰਗਾਈ ਵੀ, ਖਰਚਦੇ ਵੀ ਬਾਹਲੇ ਹੋ।
ਖਰਚਦੇ ਬਾ, ਫਿਰ ਚੀਜ਼ਾਂ ਵੀ ਫਿਰ ਮਿਲਦੀਆਂ ਨੇ, ਸਹੂਲਤਾਂ ਕਿੰਨੀਆਂ। ਅੱਗੇ ਲੋਕ ਹਲ ਵਾਹੁੰਦੇ, ਹੁਣ ਟਰੈਕਟਰਾਂ ਤੇ ਆ।
ਆਹੋ, ਹੈਗੇ।
ਘੰਟੇ ਦਾ ਕੰਮ ਮਿੰਟਾਂ 'ਚ ਹੋ ਜਾਂਦਾ।
ਹੋਣਾ ਹੀ ਸੀ ਮਿੰਟਾਂ 'ਚ ਤਾਂ।
ਹੋਰ ਤੁਹਾਡੇ ਵਾ ਖੱਪੀ ਜਾਂਦੇ ਖੇਤਾਂ ਵਿੱਚ।
ਆਹੋ, ਫਿਰ ਹੁਣ
ਇਹ ਕਣਕ ਵੱਢੀ ਜਾਂਦੇ ਆ, 4-4 ਮਹੀਨੇ ਲਾ ਦਿੰਦੇ ਆ, ਹੁਣ ਤਾਂ ਘੰਟੇ 'ਚ ਕਣਕ ਵੱਢ ਕੇ ਘਰੇ ਜੱਟ ਵਿਹਲਾ।
ਆਹੋ, ਜੱਟ ਨੇ ਤਾਂ ਵਿਹਲਾ ਰਹਿਣਾ ਹੀ ਆ। ਚੰਗਾ, ਮੈਂ ਜਾ ਆਵਾਂ, ਜਾਈਂ ਨਾ ਕਿਧਰੇ ਸਿਕੰਦਰ ਕੇ।
ਹਾਂ, ਪਤਾ ਨਹੀਂ ਲੈ ਰਿਆਂ ਦੇਣ ਵਾਸਤੇ ਆ ਜਾਂਦੇ ਸਾਨੂੰ।
ਪਹਿਲਾਂ ਮਿਰਚਾਂ ਜੀਆਂ ਤੋੜ।
ਪਰ
ਚਾਚੀ, ਲੰਘਿਆ ਚਾਚੀ।
ਕੀ ਕਰੀ ਜਾਨੀ ਆ ਕੁੜੇ?
ਕੀ ਕਰਨਾ ਚਾਚੀ, ਬਸ ਤੇਰੇ ਸਾਹਮਣੇ ਆ, ਮਿਰਚਾਂ ਜੀਆਂ ਤੋੜ ਕੇ ਮੈਨੂੰ ਆਏਂ ਸੀ ਵੀ ਚੱਲ ਭੋਰਾ ਚਟਨੀ ਬਣਾ ਲੂੰਗੀ।
ਹੋਰ ਕੀ ਹੈ ਭਾਈ।
ਹਾਂ।
ਚਟਨੀ ਦਾ ਉਦੋਂ ਰੋਟੀ ਵੀ, ਢਿੱਡ ਤਾਂ ਭਰਨਾ ਹੀ ਆ ਕਾਸੇ ਨਾ ਕਾਸੇ ਨਾਲ।
ਢਿੱਡ ਤਾਂ ਭਰਨਾ ਹੀ ਆ ਮਾਸੀ, ਹੁਣ ਕੀ ਕਰਿਆ ਜਾਵੇ।
ਹਾਂ, ਇਹ ਟੋਆ ਤਾਂ ਮੰਗਦਾ ਹੈ।
ਜ਼ੋਰ ਵੀ ਨਹੀਂ ਚੱਲਦਾ ਰੱਬ ਅੱਗੇ।
ਨਹੀਂ ਚੱਲਦਾ ਪੁੱਤ।
ਹੁਣ ਆਇਆ ਸਾਰਾ ਦਿਨ ਸਬਜ਼ੀਆਂ ਖਾ ਕੇ ਵੀ ਨਹੀਂ ਟਾਈਮ ਪਾਸ ਹੁੰਦਾ।
ਨਹੀਂ ਹੁੰਦਾ।
ਇੱਕ ਟਾਈਮ ਕਹਿੰਦੇ ਹੁੰਦੇ ਚਟਨੀ ਨਾਲ ਰੋਟੀ ਕੀ ਭੁੱਖੀ, ਰੋਟੀ ਕੱਲੀ ਰੋਟੀ ਵੀ ਖਾਣੀ ਪੈ ਨੂਨ ਨਾਲ ਵੀ ਖਾਣੀ ਪੈ ਜਾਂਦੀ ਹੈ।
ਖਾਣੀ ਪੈ ਜਾਂਦੀ, ਨੂਨ ਨਾਲ ਵੀ ਖਾਣੀ ਪੈਂਦੀ ਹਾਂ, ਕਿੱਧਰ ਗਿਆ ਸਿਕੰਦਰ?
ਬਸ ਮਾਸੀ, ਇੱਥੇ ਹੀ ਪਿਆ ਸੀਗਾ। ਹੁਣ ਤੈਨੂੰ ਪਤਾ ਜਦੋਂ ਕਹਿੰਦੇ ਹੁੰਦੇ ਆ ਬੰਦੇ ਨੂੰ ਸ਼ਰਾਬ ਦੀ ਲਤ ਲੱਗ ਜਾਂਦੀ ਆ, ਹੁਣ ਤਾਂ ਸਾਰਾ 24 ਘੰਟੇ ਸ਼ਰਾਬ ਹੀ ਦਿਖਦੀ ਹੈ। ਮੈਨੂੰ ਕਹਿੰਦਾ ਸ਼ਰਾਬ ਮੰਗਾ ਕੇ ਦੇ, ਪਹਿਲਾਂ ਮੇਰੇ ਨਾਲ ਜਿੱਦ ਕੇ ਹਟਿਆ। ਤੇ ਮੈਂ ਕਿਹਾ ਭਾਈ ਮੈਂ ਹੁਣ ਕਿੱਥੋਂ ਸ਼ਰਾਬ ਮੰਗਾ ਕੇ ਦੇਵਾਂ? ਉੱਠ ਕੇ ਇੱਧਰ ਬਾਹਰ ਵਗ ਗਿਆ, ਹੁਣ ਸ਼ਰਾਬ ਲੈਣ ਵਗ ਗਿਆ ਉਹ, ਹੋਰ ਉਹਨੇ ਕਿੱਥੇ ਜਾਣਾ?
ਉਹਨੇ ਵੀ ਪੁੱਠਾ ਹੀ ਰੱਤ ਫੜ ਛੱਡਿਆ, 24 ਘੰਟੇ ਨਹੀਂ ਅੱਖ ਪੱਟਦਾ।
ਕੀ ਕਰਾਂ ਮਾਸੀ, ਬਥੇਰਾ ਚੰਗਾ ਸੀ, ਬਥੇਰਾ ਨਰਮ ਸੀਗਾ। ਆਹ ਚੀਜ਼ਾਂ ਤਾਂ ਉਹਨੂੰ ਦਿਖਦੀਆਂ ਵੀ ਨਹੀਂ ਸੀ, ਕਦੇ ਸੋਚੀਆਂ ਵੀ ਨਹੀਂ ਸੀਗੀਆਂ ਉਹਨੇ।
ਹਾਂ।
ਸ਼ਰਾਬ ਤਾਂ ਉਹਦੇ ਨੇੜ ਦੀ ਵੀ ਨਹੀਂ ਸੀ ਲੰਘਦੀ।
ਤੇਰਾ ਬਾਪੂ ਤਾਂ ਘਰ ਦੇ ਭਾਗ ਹੀ ਲੈ ਗਿਆ ਤੁਹਾਡੇ ਦੇ।
ਸਹੀ ਗੱਲ ਆ। ਆ ਬਾਪੂ ਜੀ, ਪਹਿਲਾਂ ਸਾਡੀ ਮਾਂ ਚਲੀ ਗਈ, ਉਦੋਂ ਬਾਅਦ ਬਾਪੂ ਜੀ ਚਲੇ ਗਏ। ਚਲ ਐਂ ਕਹਿੰਦੇ ਸੀ ਵੀ ਚੱਲ ਕੋਈ ਨਾ, ਪੈਸਾ ਤਾਂ ਲੱਗਣ ਵਾਲਾ ਸੀ ਲੱਗ ਗਿਆ, ਬਾਪੂ ਜੀ ਤਾਂ ਬਚ ਜਾਂਦੇ।
ਬਚ ਜਾਂਦਾ।
ਸਿਆਣਾ ਬੰਦਾ ਤਾਂ ਨਾਲੇ ਘਰ ਦਾ ਜਿੰਦਾ ਹੁੰਦਾ ਕਹਿੰਦੇ।
ਜਿੰਦਾ ਹੁੰਦਾ, ਨਾ ਇਹਨੂੰ ਡਰ ਸੀ ਉਹਦਾ।
ਨਾਲੇ ਇਹਨੂੰ ਡਰ ਸੀ। ਬਸ ਸਾਰਾ ਦਿਨ ਉਹਦੀਆਂ ਟੈਨਸ਼ਨਾਂ 'ਚ ਹੀ, ਬਸ ਜ਼ਮੀਨ ਵਿਕ ਗਈ, ਜ਼ਮੀਨ ਵਿਕ ਗਈ, ਉਹਦੀਆਂ ਟੈਨਸ਼ਨਾਂ ਦੇ ਵਿੱਚ ਹੀ ਸਾਰਾ ਦਿਨ ਪੀ ਜਾਂਦਾ।
ਹਾਂ, ਤੇ ਹੁਣ ਇਹਨੂੰ ਕਲਪਨਾ ਖੜੀ ਹੋਈ ਪਈ ਹੈ।
ਕਲਪਨਾ ਖੜੀ ਹੋਈ ਪਈ ਹੈ।
ਦੀਂਹਦਾ ਨਹੀਂ ਮੂਹਰੇ ਕੁਛ ਇਹਨੂੰ, ਜੇ ਕੁਛ ਮੂਹਰੇ ਦਿਸੇ ਤਾਂ ਨਾ ਪੀਵੇ।
ਸਹੀ ਗੱਲ ਆ ਮਾਸੀ, ਹੁਣ ਸਾਰਾ ਦਿਨ ਬੋਲਦੇ ਆ, ਫਿਰ ਲੋਕ ਤੈਨੂੰ ਪਤਾ ਆਸ ਗੁਆਂਢ ਵੀ ਦੇਖਦਾ, ਕਹਿੰਦੇ ਹੁੰਦੇ ਆ ਹਨਾ, ਅਗਲਾ ਕਹਿੰਦਾ ਲੈ ਦੇਖ ਲੈ ਕਿਵੇਂ ਬੰਦੇ ਨੂੰ ਬੋਲੀ ਜਾਂਦੀ ਆ। ਹੁਣ ਮੇਰਾ ਕਿਹੜਾ ਜੀ ਕਰਦਾ, ਮੈਂ ਉਹਨੂੰ ਐਂ ਕਹਿੰਦੀ ਹੁੰਦੀ ਆ ਵੀ ਭਾਈ ਉੱਠ ਖੜ, ਆਪਦਾ ਕੰਮ ਧੰਦਾ ਕਰ ਲਾ।
ਹੋਰ ਪੁੱਤ।
ਜੇ ਕੰਮ ਧੰਦਾ ਕਰੂਗਾ ਫੇਰ ਹੀ ਆਪਦਾ ਘਰੇ ਦੋ ਪੈਸੇ ਲਿਆਊਗਾ, ਚੁੱਲ੍ਹਾ ਚੌਂਕਾ ਚੱਲੂ ਮਾਸੀ।
ਇਹ ਤਾਂ ਹੁਣ ਕਿਸੇ ਕਿੱਤੇ ਲੱਗਣਾ ਪਊ ਉਹਨੂੰ।
ਹਾਂ।
ਹੁਣ ਐ ਥੋੜੀ ਪਾਈ ਕੇ ਕੰਮ ਸਰਦਾ। ਦਾਰੂ ਵੀ ਰੋਜ਼ ਨਗਦ ਭਾਲਦੀ ਐ, ਕਿਹੜਾ ਫਰੀ ਦੀ ਆਉਂਦੀ ਐ?
ਫਰੀ ਦੀ ਆਉਂਦੀ ਆ। ਬਥੇਰਾ ਸਮਝਾਉਂਦੀ ਆ ਮਾਸੀ, ਪਰ ਸਮਝਦਾ ਨਹੀਂ। ਮੈਂ ਤਾਂ ਤੈਨੂੰ ਐਂ ਕਹਿੰਦੀ ਆ, ਹੁਣ ਜਦੋਂ ਕਿਤੇ, ਹੁਣ ਤਾਂ ਚੱਲ ਹੈ ਨਹੀਂ, ਜਦੋਂ ਕਿਤੇ ਫੇਰ ਆਈ ਨਾ, ਸਮਝਾ ਕੇ ਜਾਈ ਮਾੜਾ ਜਿਹਾ ਇਹਨੂੰ।
ਮੈਂ ਸਮਝਾ ਕੇ ਜਾਊਂ, ਮੈਂ ਉਸੇ ਦੀ ਮਾਰੀ ਆਈ ਸੀ, ਮੈਨੂੰ ਪਤਾ ਲੱਗਿਆ ਸੀ ਵੀ ਬਾਹਲੀ ਦਾਰੂ ਪੀ ਜਾਂਦਾ।
ਪਹਿਲਾਂ ਤਾਂ ਮਾੜੀ ਮੋਟੀ ਪੀਂਦਾ ਸੀ, ਹੁਣ ਤਾਂ ਬੜਾ ਬਾਹਲੀ ਪੀਣ ਲੱਗ ਗਿਆ। ਉਹਨੂੰ ਤਾਂ ਹੀ ਨਹੀਂ ਹੈਗਾ ਵੀ ਦੱਸ ਵੀ ਘਰ ਕਿਵੇਂ ਚੱਲੂਗਾ, ਇੰਨੀ ਸ਼ਰਾਬਾਂ ਪੀ ਕੇ ਕੀ ਕਰੂਗਾ, ਕੱਲ ਨੂੰ ਇਹਨੂੰ ਕੁਝ ਹੋ ਗਿਆ ਫੇਰ ਕੀ ਕਰੂ?
ਫਿਰ ਉਹੀ ਗੱਲ ਆ ਕਿ ਨਾ ਘਰ ਦੀ ਨਾ ਘਾਟ ਦੀ, ਕਾਸੇ ਪਾਸੇ ਦੀ ਨਹੀਂ ਰਹਿਣੀ।
ਸਹੀ ਗੱਲ ਆ ਮਾਸੀ, ਹੁਣ ਕਿਸੇ ਨੂੰ ਦੁੱਖ ਵੀ ਨਹੀਂ ਦੱਸੇ ਜਾਂਦੇ, ਨਾ ਤਾਂ ਆਪਦੇ ਮਾਂ ਪਿਓ ਨੂੰ ਫੋਨ ਕਰਕੇ ਦੱਸਦੀ ਆ। ਮੈਂ ਕਹਿੰਦੀ ਆ ਵੀ ਉਹ ਦੁਖੀ ਹੋਣਗੇ, ਚੱਲ ਮੇਰੇ ਨਾਲ ਤਾਂ ਜਿਹੜੀਆਂ ਹੋਈ ਜਾਂਦੀਆਂ ਹੋਈ ਜਾਂਦੀਆਂ।
ਉਹੀ ਗੱਲ ਪੁੱਤ, ਸਾਰੇ ਪੜਦੇ ਪੇਕਿਆਂ ਨੂੰ ਵੀ ਨਹੀਂ ਦਿੱਤੇ ਜਾਂਦੇ।
ਚੱਲ ਮਾਸੀ ਆ ਜਾ, ਬਹਿ ਜਾ ਉੱਥੇ।
ਚੱਲ ਕੋਈ ਨਹੀਂ, ਮੈਂ ਤਾਂ ਉਹਦੀ ਮਾਰੀ ਆਈ ਸੀ, ਉਹ ਤਾਂ ਹੁਣ ਡੁੱਬੜਾ ਮੈਨੂੰ ਮਿਲਿਆ ਹੀ ਨਹੀਂ ਘਰੇ।
ਮਾਸੀ ਹੁਣ ਉਹਦਾ ਕੀ ਪਤਾ ਕਦੋਂ ਮੁੜੂਗਾ, ਮੁੜਿਆ ਆਵੇ ਤਾਂ ਹੁਣ ਮੁੜਿਆ ਆਵੇ, ਇਹ ਨਹੀਂ ਪਤਾ ਰਾਤ ਤੱਕ ਨਾ ਵੜੇ ਘਰੇ।
ਇਹ ਤਾਂ ਹੈ।
ਨਾਲੇ ਸ਼ਰਾਬੀਆਂ ਦਾ ਕੀ ਹੁੰਦਾ, ਤੈਨੂੰ ਪਤਾ ਹੀ ਹੈ, ਜਿੱਥੇ ਕੋਈ ਮਿਲ ਗਿਆ ਉੱਥੇ ਹੀ ਅਗਲੇ ਦੇ ਬਹਿ ਜਾਂਦੇ।
ਕੀ ਪਤਾ ਇਹਨਾਂ ਦਾ ਬਹਿ ਜਾਂਦੇ ਆ।
ਹਾਂ।
ਮੈਂ ਵੀ ਹੁਣ ਮੈਂ ਚੱਲ ਤਾਂ ਕੰਮ ਧੰਦਾ ਜਿਹਾ ਨਿਬੜਿਆ, ਗੱਗੂ ਨੂੰ ਘਰੇ ਵਾਹ ਕੇ ਆਈ ਸੀ, ਮੈਂ ਕਿਹਾ ਤੂੰ ਬਿੰਦ ਕ ਬਹਿ ਜਾ, ਉਹਦਾ ਐ ਨਹੀਂ ਪਤਾ ਕਿਹੜੇ ਵੇਲੇ ਟੱਪ ਜੇ ਬਾਹਰ ਨੂੰ।
ਸਹੀ ਗੱਲ ਆ ਮਾਸੀ। ਚੱਲ ਚਾਹ ਬਣਾ ਲੈਂਦੀ ਘੁੱਟ।
ਬਸ ਪੁੱਤ, ਚਾਹ ਤਾਂ ਆਪਦਾ ਟਾਈਮ ਪਾਸ ਕਰੋ, ਚਾਹਾਂ ਤਾਂ ਉਧਰ ਵੀ ਛੁੱਟ ਗਈ ਆ, ਇੱਧਰ ਵੀ ਛੁੱਟ ਗਈ।
ਉਹ ਤਾਂ ਗੱਲ ਹੈਗੀ ਆ। ਚੱਲ ਮਾਸੀ, ਇੰਨੇ ਨਾਲ ਭੈਣ ਭਾਈ ਤੁਸੀਂ ਆ ਜਾਂਦੇ ਹੋ, ਇੰਨੇ ਨਾਲ ਚੱਲ ਮਨ ਹਲਕਾ ਹੋ ਜਾਂਦਾ, ਦੋ ਗੱਲਾਂ ਹੋ ਜਾਂਦੀਆਂ, ਨਹੀਂ ਸਾਰਾ ਦਿਨ ਦਿਮਾਗ ਦੀ ਟੈਨਸ਼ਨ ਬਣੀ ਰਹਿੰਦੀ।
ਇਹ ਤਾਂ ਹੈ। ਕੋਈ ਨਹੀਂ, ਕੋਈ ਚੀਜ਼ ਵਕਤ ਦੀ ਲੋੜ ਹੁੰਦੀ ਉਧਰੋਂ ਚੱਕ ਲਿਆ ਕਰ।
ਕੋਈ ਨਾ ਮਾਸੀ।
ਆਪਦੇ ਘਰਾਂ ਚੋਂ ਹੀ ਲੈਂਦਾ ਚੀਜ਼ ਵਕਤ ਅਗਲਾ, ਕੋਈ ਬਗਾਨੇ ਘਰੋਂ ਤਾਂ ਨਹੀਂ ਜਾਂਦਾ। ਆਪਦੇ ਕਾਹਦੇ ਵਾਸਤੇ ਹੁੰਦੇ ਆ? ਜਦੋਂ ਦੁੱਖ ਵੇਲੇ ਨਾ ਖੜੇ, ਫੇਰ ਅਸੀਂ ਤੁਹਾਡੇ ਕਾਹਦੇ ਰਹਿ ਗਏ?
ਉਹ ਤਾਂ ਗੱਲ ਹੈਗੀ ਆ ਮਾਸੀ। ਚੱਲ ਤੁਸੀਂ ਸਿਆਣੇ ਹੋ, ਸੋਚਦੇ ਹੋ ਹਨਾ। ਅੱਜ ਕੱਲ ਨਹੀਂ ਤੈਨੂੰ ਪਤਾ ਕਿਹੜਾ ਕੋਈ ਸੋਚਦਾ।
ਕੋਈ ਨਹੀਂ ਸੋਚਦਾ ਪੁੱਤ, ਕੋਈ ਨਹੀਂ, ਜੇ ਕੋਈ ਚੀਜ਼ ਦੀ ਲੋੜ ਹੋਈ ਤਾਂ ਆ ਜੀਂ, ਚੱਕ ਲਈ।
ਚੰਗਾ ਮਾਸੀ।
ਹਾਂ ਚੰਗਾ, ਜਦੋਂ ਨਾ ਨਾ, ਬਸ ਚਾਹ ਤਾਂ ਮੈਂ ਫੇਰ ਮਾਰੂੰ ਗੇੜਾ ਜਦੋਂ ਸਿਕੰਦਰ ਘਰੇ ਹੋਇਆ।
ਚਾਹ ਤਾਂ ਪੀ ਜਾਂਦੀ। ਚੱਲ ਠੀਕ ਆ।
ਚੰਗਾ।
ਲੈ ਚੱਲ, ਮੈਂ ਵੀ ਮਿਰਚਾਂ ਜਿਹੀਆਂ ਤੋੜ ਕੇ ਚਟਨੀ ਤਾਂ ਬਣਾ ਲਾਂ।
ਵੇ ਬਾਗਰੂ, ਹਾਂ ਕੀ ਕੁਛ ਕਰੀ ਆਉਣਾ? ਮੈਂ ਤੇਰੇ ਕੋਲ ਹੀ ਆਈ ਸੀ, ਹਾਂ ਰੱਜਿਆ ਆਉਣਾ।
ਹਾਂ ਮਾਸੀ।
ਹਾਂ ਮਾਸੀ, ਦਿਸ ਗਈ ਮਾਸੀ?
ਮਾਸੀ ਤਕੜੀ ਐ?
ਹਾਂ, ਮਾਸੀ ਤਾਂ ਤਕੜੀ ਐ। ਆ ਕੀ ਸ਼ਰਮ ਲਾਹ ਰੱਖੀ ਐ ਤੂੰ?
ਇਹ ਸ਼ਰਮ ਕਾਹਦੀ ਐ ਮਾਸੀ?
ਹਾਂ।
ਹੁਣ ਤਾਂ ਇਹੀ ਸਹਾਰਾ ਬਸ।
ਕਿਉਂ, ਇਹ ਕਿਉਂ ਸਹਾਰਾ ਹੈ?
ਹੋਰ ਮਾਂ ਪਿਓ ਗਏ।
ਮਾਂ ਪਿਓ ਤਾਂ ਜਾਂਦੇ ਹੀ ਰਹੇ ਆ, ਮਾਂ ਪਿਓ ਨਾਲ ਜਾ ਰਹਿੰਦੇ ਹੁੰਦੇ ਆ।
ਮਾਸੀ, ਹੁਣ ਬਚਿਆ ਕੀ ਹੈ ਮੇਰੇ ਕੋਲੇ?
ਤੂੰ ਐਂ ਕਰ ਮਾਸੀ, ਹੁਣ ਉਹਨੂੰ ਉੱਥੇ ਬੈਠ ਕੇ ਹੀ ਸਮਝਾ ਦੇ, ਚੰਗੀ ਤਰ੍ਹਾਂ ਸਮਝਾ ਕੇ ਜਾਈ।
ਆ ਜਾ ਛਾਵੇਂ।
ਆ ਜਾ ਹੁਣ ਅੰਦਰ ਆ ਜਾ।
ਕੀ ਹਾਲ ਕਰੀ ਫਿਰਦਾ ਆਪਦੇ ਸਰੀਰ ਦਾ।
ਸ਼ਾਮੇ ਆ ਜਾਂਦੇ ਆ।
ਹਜੇ ਵੀ ਉਹਨੂੰ ਖੋਲਦਾ ਹੁੰਦਾ ਬਣਾਉਣ ਨੂੰ।
ਮੈਂ ਇਹ ਤਾਂ ਮਾਸੀ ਹੁਣ ਤੂੰ ਆ ਮੰਨ ਲਾ ਮਾਸੀ, ਜ਼ਿੰਦਗੀ ਮੇਰੀ ਇਹੀ ਹੈ ਹੁਣ।
ਬੂ ਮੈਂ ਮਰ ਜਾ, ਐਂ ਡਿੱਗਦਾ ਰੋਜ਼ ਇਹ।
ਦੇਖ ਲੈ ਮਾਸੀ, ਤੇਰੇ ਸਾਹਮਣੇ ਆ। ਜੇ ਹੁਣ ਮੈਂ ਕਹਿੰਨੀ ਆ ਤਾਂ ਬੁਰੀ ਵੱਜਦੀ ਆ, ਲੋਕ ਤਾਂ ਫਿਰ ਕੰਧਾਂ ਤੇ ਚੜ ਚੜ ਦੇਖਦੇ ਆ।
ਲੋਕਾਂ ਦਾ ਦੇਖ।
ਸਾਰਾ ਦਿਨ ਡੱਕ ਕੇ ਆ ਜਾਂਦਾ।
ਸਿਕੰਦਰ, ਛੱਡ ਇਹਨੂੰ, ਰੱਖ ਇਹਨੂੰ।
ਲੈ ਮਾਸੀ।
ਮਾਸੀ ਤਾਂ ਫੇਰ ਬੈਠੂ, ਇਹਨੂੰ ਰੱਖ ਪਹਿਲਾਂ।
ਇਹਨੂੰ।
ਲੈ ਦੇਖ ਲੈ।
ਦੇਖ ਲੈ, ਇਹਨੇ ਤਾਂ ਘਿਓ ਹੀ ਬਣਾ ਰੱਖਿਆ ਇਹ। ਵੇ ਮੈਂ ਤਾਂ ਤੇਰੇ ਨਾਲ ਗੱਲ ਕਰਨ ਆਈ ਸੀ, ਤੂੰ ਤਾਂ ਰੱਜਿਆ ਰਜਾਇਆ ਆਇਆ।
ਹੁਣ 2 ਮਿੰਟ ਇਹਨੂੰ ਧਰ ਦੋ ਮਾਂ।
ਕਰ ਗੱਲ ਮਾਸੀ, ਗੱਲ ਕਰ। ਤੈਨੂੰ ਕੋਈ ਦੁੱਖ ਹੈ?
ਮੈਂ ਤੈਨੂੰ ਆਇਆ ਨਹੀਂ, ਇਹਦਾ ਖਹਿੜਾ ਛੱਡ, ਮੈਨੂੰ ਤਾਂ ਤੇਰਾ ਹੀ ਦੁੱਖ ਹੈ, ਹੋਰ ਮੈਨੂੰ ਕੀ ਦੁੱਖ ਹੋਣਾ।
ਵੇ ਛੱਡ, ਜੇ ਕੋਈ ਤੈਨੂੰ ਤੰਗ ਕਰਦਾ ਤਾਂ ਮੈਨੂੰ ਦੱਸ।
ਮੈਨੂੰ ਤੰਗ ਕਿਹਨੇ ਕਰਨਾ ਹੈ?
ਤੂੰ ਤੰਗ ਕਰੀ ਜਾਂਦਾ।
ਤੂੰ ਹੀ ਕਰੀ ਜਾਂਦਾ ਮੈਨੂੰ ਤਾਂ ਤੰਗ। ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਆਹ ਹਾਲ ਆ ਕਿ ਤੁਹਾਡੇ ਸਿਕੰਦਰ ਦਾ। ਮੈਂ ਮੈਨੂੰ ਦੇਖ ਕੇ ਧਾਵਾਂ ਜਾ ਕੇ।
ਮਾਸੀ, ਹਾਲ ਤਾਂ ਹੁਣ ਤੈਨੂੰ ਪਤਾ ਹੀ ਹੈ।
ਕੋਈ ਕੰਮ ਧੰਦਾ ਕਰ ਲੈ, ਇਹਦਾ ਖਹਿੜਾ ਛੱਡ ਦੇ, ਕਿੱਥੇ ਲੱਗ ਜਾ।
ਵੈਸੇ ਹੁਣ ਤਾਂ ਮੌਤ ਚਾਹੀਦੀ ਹੈ ਬਸ।
ਚਾਹੀਦੀ ਹੈ ਤੈਨੂੰ ਮੌਤ? ਤੇ ਆਹ ਕੀ ਕਰੂ ਬਗਾਨੀ ਧੀ, ਤੈਨੂੰ ਤਾਂ ਮੌਤ ਚਾਹੀਦੀ ਹੈ।
ਉਹ ਮਾਸੀ, ਜਿਹਦੇ ਮਰ ਜਾਂਦੇ ਆ ਉਹ ਵੀ ਪਲ ਜਾਂਦੇ ਆ।
ਪਲ ਤਾਂ ਜਾਂਦੀਆਂ, ਇਹ ਪਲੂ ਵੀ ਕਾਹਦੇ ਸਿਰ ਤੇ?
ਉਹ ਮਾਂ ਹੋ ਮੇਰੇ ਕੋਲੇ ਵੀ ਕੀ ਹੈ?
ਤੇਰੇ ਕੋਲੇ ਤੂੰ ਤਾਂ ਸਾਰਾ ਕੁਝ ਹੀ ਕਰ ਸਕਦਾ ਕਮਾਈ ਕਰਕੇ ਪੁੱਤ, ਜਿੰਨੀ ਕੁ ਗਈ ਆ ਨਾ, ਜੇ ਕਮਾਵੇਂ ਤਾਂ ਬਣਾ ਵੀ ਲਵੇਂ।
ਉਹ ਮਾਸੀ, ਹੁਣ ਆਪ ਨੌਕਰ ਰੱਖਦੇ ਰੱਖਦੇ ਕਿਸੇ ਥੱਲੇ ਲੱਗਾਂਗੇ।
ਤੇ ਫਿਰ ਪੁੱਤ ਹੁਣ ਢਿੱਡ ਤਾਂ ਭਰਨਾ ਹੀ ਪਊ।
ਇੱਥੋਂ ਕਿਸੇ ਦਾ ਟਰੈਕਟਰ ਟੱਪ ਜੇ, ਤਵੀਆਂ ਟੱਪ ਜਾਣ, ਕਾਲਜਾ ਮੱਚ ਜਾਂਦਾ ਜਮਾ ਮੱਚ।
ਫਿਰ ਪੁੱਤ ਉਹਦਾ ਹੁਣ ਰੱਬ ਦੇ ਸਾਰੇ ਆ, ਸਾਰੇ ਘਾਟੇ ਵਾਧੇ ਰੱਬ ਹੀ ਕਰਦਾ, ਜੀ ਕਿਹਦਾ ਕਰਦਾ ਹੁੰਦਾ।
ਚੱਲ ਮਾਸੀ, ਤੂੰ ਸਮਝਾ ਦੇ, ਮੈਥੋਂ ਤਾਂ ਇਹਦੀ ਹਾਲਤ ਦੇਖੀ ਨਹੀਂ ਜਾਂਦੀ।
ਮਾਸੀ, ਮੇਰੀ ਵੀ ਜ਼ਮੀਨ ਹੁੰਦੀ ਸੀ ਉੱਥੇ।
ਮੈਨੂੰ ਪਤਾ ਜ਼ਮੀਨ ਹੁੰਦੀ ਸੀ, ਜ਼ਮੀਨ ਤੇਰੀ ਕਿਹੜਾ ਲੈਦੀ ਸੀ, ਇੱਕ ਟੱਕ ਸੀ ਆਪਣਾ।
ਮੈਂ ਵੀ ਫਿਰ ਜਾਂਦਾ ਹੁੰਦਾ ਸੀ ਟਰੈਕਟਰ ਲੈ ਕੇ, ਹੁਣ ਮੈਂ ਕਿਹੜੇ ਮੂੰਹ ਨਾਲ ਕਿੱਥੇ ਜਾਵਾਂ?
ਹੁਣ ਮਾਸੀ ਕਿੱਥੇ ਦੱਸਿਆ, ਛੱਡ ਦੇ ਸ਼ਰਾਬ, ਜ਼ਮੀਨ ਤਾਂ ਬਣ ਜੂਗੀ, ਛੱਡ ਦੇ ਖਹਿੜਾ ਇਹਦਾ। ਆਈ ਤੇ ਵੀ ਲਾਉਣਾ ਹੀ ਆ, ਕਿੱਥੋਂ ਲਾਉਣਾ ਫੜ ਫੜ ਕੇ।
ਮਾਸੀ, ਮੈਨੂੰ ਤੂੰ ਐਂ ਕਰ, ਮੈਨੂੰ ਕੁਛ ਤੂੰ ਜ਼ਹਿਰ ਜੂਰ ਦੇ ਦੇ ਬਸ।
ਮਾਸੀ ਐਵੇਂ ਜ਼ਹਿਰ ਦਿੰਦੀ ਫਿਰੇ ਤੈਨੂੰ, ਮੈਂ ਕਿਉਂ ਜ਼ਹਿਰ ਦੇਵਾਂ?
ਮੈਂ ਹੁਣ ਜਿਉਣਾ ਨਹੀਂ ਬਸ।
ਜਿਉਣਾ ਹੀ ਪਊਗਾ ਪੁੱਤ।
ਨਹੀਂ
ਆਪਦੀ ਦੀ ਲੋੜ ਨੂੰ ਜਿਉਣਾ, ਆਪਦੇ ਟੱਬਰ ਦੀ ਲੋੜ ਨੂੰ ਜਿਉਣਾ।
ਬਸ ਮੇਰੇ ਨਾਲ ਨਾ ਰੱਬ ਨੇ ਉਹ ਕਰੀ ਹੈ ਜਿਹੜੀ ਕਿਸੇ ਨਾਲ ਨਹੀਂ ਕਰੀ। ਰੱਬ ਮੇਰਾ ਬੈਰੀ ਹੋ ਗਿਆ।
ਕੋਈ ਨਹੀਂ, ਰੱਬ ਵੈਰੀ ਹੋ ਗਿਆ, ਬੰਦੇ ਨਹੀਂ ਵੈਰੀ ਹੋਏ। ਤੈਨੂੰ ਕੋਈ ਚੀਜ਼ ਦੀ ਲੋੜ ਹੁੰਦੀ ਆ, ਤੂੰ ਮੇਰੇ ਕੋਲੇ ਆ ਜਾ ਕਰ। ਦਾਰੂ ਦਾ ਖਹਿੜਾ ਛੱਡ ਦੇ ਮੇਰਾ ਪੁੱਤ।
ਮਾਸੀ, ਧੰਨਵਾਦ ਤੇਰਾ,
ਸਮਝਿਆ ਮੇਰੀ ਗੱਲ ਨੂੰ?
ਜੇ ਲਿਆ ਸਕਦੀ ਆ ਤਾਂ ਬੋਤਲ ਲਿਆ ਦੇ।
ਨੀ ਮੈਂ ਮਰ ਜਾ, ਇਹ ਤਾਂ ਬੋਤਲਾਂ ਹੀ ਮੰਗਦਾ ਰਹਿੰਦਾ 24 ਘੰਟੇ। ਪਹਿਲਾਂ ਵੀਰਪਾਲ ਤੋਂ ਮੰਗ ਕੇ ਹਟਿਆ ਬੋਤਲਾਂ, ਹੁਣ ਮੈਥੋਂ ਬੋਤਲ ਮੰਗਣ ਲੱਗ ਗਿਆ।
ਇੰਨੀ ਕੁ ਰਹਿ ਗਈ ਮਾਸੀ, ਦੇਖੀ ਦੋ ਵਾਰੀ ਦੀ ਆ।
ਬਸ ਬੋਤਲ ਤੇ ਹੀ ਕੰਮ ਹੈ।
ਹੁਣ ਤਾਂ ਖਤਮ ਆ ਮਾਸੀ ਕਹਾਣੀ।
ਪਾਈ ਜਾ, ਚੱਲ ਪਾਈ ਜਾ, ਕੋਈ ਨਹੀਂ, ਮੈਂ ਦੇਣੀ ਆ।
ਮੈਂ ਤੈਨੂੰ ਛੱਡ ਕੇ ਆਵਾਂ।
ਗੱਗੂ ਨੂੰ ਭੇਜਦੀ ਆ। ਨਹੀਂ, ਮੈਂ ਤਾਂ ਆਪੇ ਵਗ ਜੂ, ਪਾਈ ਜਾ।
ਛੱਡ ਆਉਣਾ ਮੈਂ?
ਨਹੀਂ।
ਮੋਟਰਸਾਈਕਲ ਤੇ ਛੱਡ
ਨਾ ਨਾ, ਮੈਂ ਨਹੀਂ ਜਾਣਾ ਤੇਰੇ ਨਾਲ ਮੋਟਰਸਾਈਕਲ ਤੇ, ਮੈਂ ਕਿ ਦੂਰੋਂ ਆਈ ਆ? ਮੈਂ ਤੁਰ ਕੇ ਵਗ ਜੂ, ਗੱਗੂ ਨੂੰ ਭੇਜੂ ਤੇਰੇ ਕੋਲ ਕਿਸੇ ਵੇਲੇ।
ਉਹ ਮੈਂ ਮੈਂ ਛੱਡ ਕੇ ਆਉਂਗਾ।
ਨਹੀਂ, ਬਸ ਪਾਈ ਜਾ, ਪਾਈ ਜਾ, ਮੈਂ ਨਹੀਂ ਜਾਂਦੀ। ਨਹੀਂ, ਪਾਈ ਜਾ।
ਉਹ ਤੁਰੀ ਜਾਂਦੀ ਆ।
ਬਹਿ ਜਾ, ਬਹਿ ਜਾ, ਬਸ ਬਹਿ ਜਾ, ਤੁਰਿਆ ਜਾਂਦਾ ਨਹੀਂ।
ਕਿੱਧਰ ਤੁਰੀ ਜਾਏਗੀ? ਹਾਂ, ਕਿੱਧਰ ਗਈ ਬੋਤਲ? ਪਤਾ ਨਹੀਂ ਕਿੱਧਰ ਗਈ। ਕਾਲਜਾ ਅੱਡ ਮੱਚੀ ਜਾਂਦਾ। ਵੀਰਪਾਲ, ਓ ਵੀਰਪਾਲ।
ਹਾਂਜੀ।
ਉਹ ਲੱਸੀ ਲਿਆ ਕੇ ਦੇ।
ਲਿਆ ਦਿੰਨੀ ਆ।
ਮੱਚ ਗਿਆ ਕਾਲਜਾ ਜਮਾ। ਉਹ ਨਾਲੇ ਮੇਰੀ ਬੋਤਲ ਜੀ ਰਾਤ ਵਾਲੀ ਕਿੱਥੇ ਰੱਖੀ ਪਈ ਐ?
ਬਸ ਬੋਤਲ ਦੀ ਸੁਪਨੇ ਰਹਿੰਦੇ ਆ ਸਾਰਾ ਦਿਨ। ਆ ਲੈ ਫੜ, ਲੱਸੀ ਤਾਂ ਪੀ ਲਾ।
ਲੈ।
ਹਾਂ, ਰਾਤ ਨੂੰ ਪੀ ਜਾਇਆ ਕਰ, ਸਵੇਰੇ ਫਿਰ ਲੱਸੀਆਂ ਭਾਲਣ ਲੱਗ ਜਾਇਆ ਕਰ। ਹੁਣ ਕਾਲਜਾ ਮੱਚਦਾ ਹੋਊਗਾ।
ਸਾਲੇ ਮਾੜੀ ਬਣਾਉਂਦੇ ਆ, ਉਹਦੇ ਨਾਲ ਕਾਲਜਾ ਮੱਚਣ ਲੱਗ ਜਾਂਦਾ।
ਨਾ ਪੀ ਫਿਰ, ਕਾਲਜਾ ਮੱਚਦਾ ਭਾਈ, ਤੈਨੂੰ ਕੌਣ ਕਹਿੰਦਾ? ਤੇਰੇ ਕਿਹੜਾ ਬੋਤਲ ਹੁਣ ਮੂੰਹ ਨੂੰ ਲਾ ਕੇ ਜਾਂਦਾ ਕੋਈ?
ਅੱਗ ਲੱਗਦੀ ਆ ਅੰਦਰ, ਅੱਗ।
ਅੱਗ ਤਾਂ ਪਹਿਲਾਂ ਊਂ ਬਰੀ ਜਾਂਦੀ ਆ, ਉੱਤੋਂ ਦੀ ਉਹਨੂੰ ਡੱਫ ਲੈਣਾ, ਅੱਗ ਹੀ ਬਰੂਗੀ, ਹੋਰ ਕੀ ਹੋਊਗਾ?
ਚੱਲ, ਉੱਠਣ ਸਾਰ ਭਾਸ਼ਣ ਨਾ ਦਿਆ ਕਰ।
ਹਾਂ, ਮੈਂ ਤਾਂ ਆਪੀ ਜੇ ਬੋਲਦੀ ਆ ਬੁਰੀ ਲੱਗਦੀ।
ਮੇਰੀ ਬੋਤਲ ਲਿਆ ਕੇ ਦੇ ਭਾਲ ਕੇ, ਕਿੱਥੇ ਆ?
ਮੇਰੀ ਗੱਲ ਸੁਣ, ਬੋਤਲ ਤੂੰ ਕੀ ਕਰਾਉਣੀ ਆ? ਆ ਪਈ ਆ ਅੱਧ ਪਚੱਧੀ ਤੇਰੇ ਸਿਰਹਾਣੇ। ਬੋਤਲ ਦਾ ਛੱਡ ਦੇ ਖਹਿੜਾ ਤੇ ਮਾੜਾ ਮੋਟਾ ਅਕਲ ਨੂੰ ਹੱਥ ਮਾਰੇਗਾ ਭਾਈ, ਫੇਰ ਹੀ ਗੱਲ ਬਣੂਗੀ ਕੋਈ। ਨਾਲੇ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ। ਦੇਖ, ਜੇ ਤਾਂ ਹੁਣ ਡੱਕ ਕੇ ਸ਼ਰਾਬ ਨਾ ਪੈਣਾ ਤਾਂ ਤੂੰ ਉਹ ਦੇਖ ਲੈ, ਜੇ ਭਾਈ ਮੇਰੀ ਗੱਲ ਸੁਣੇਗਾ ਤਾਂ ਉਹ ਦੇਖ ਲੈ।
ਤੇਰੀ ਕੀ ਸੁਣਾਂ, ਦੋ ਹੀ ਗੱਲਾਂ ਤੇਰੇ ਕੋਲੇ, ਕੰਮ ਕਰ ਲਾ, ਆਹ ਕਰ ਲਾ, ਜਦੋਂ ਨਹੀਂ ਜੀ ਲੱਗਦਾ।
ਉਹ ਜੇ ਤੇਰਾ ਜੀ ਨਹੀਂ ਕਰਦਾ ਕੰਮ ਤਾਂ ਨਾ ਕਰ, ਪਰ ਗੱਲ ਤਾਂ ਸੁਣ ਸਕਦਾ ਮੇਰੀ, ਕਿ ਉਹਦੇ ਵੀ ਕੋਈ ਟੈਕਸ ਲੱਗਦਾ?
ਸੁਣਾ।
ਮੇਰੀ ਗੱਲ ਸੁਣ, ਗੱਲ ਤਾਂ ਹੈਗੀ ਆ 16 ਆਨੇ ਦੀ, ਪਰ ਜੇ ਸੁਣੇਗਾ, ਗੱਲ ਵੀ ਇਹੀ ਜਿਹੀ ਆ। ਤੂੰ ਕਹਿਣਾ ਨਾ ਮੇਰੀ ਜ਼ਮੀਨ ਬਾਗੀ 4 ਕਿੱਲੇ, 4 ਦੀ ਬਜਾਏ 8 ਬਣ ਗਏ ਤੇਰੇ ਤਾਂ, ਇਹ ਮੰਨ ਲਾ, ਠੀਕ ਆ? ਪਰ ਜੇ ਮੇਰੀ ਸੁਣੇਗਾ।
ਇਹ ਬੁੜੀਆਂ ਆਹ ਕੰਮ ਕਰਨ ਲੱਗ ਜਾਣ ਨਾ, ਬੁੜੀਆਂ ਦੇ ਆਖੇ ਕੋਈ ਕੰਮ ਹੋਣ ਲੱਗ ਜੇ, ਕੋਈ ਬੰਦਾ ਮਿੱਟੀ ਨਾਲ ਮਿੱਟੀ ਨਾ ਹੋਵੇ। ਆਹ ਕੰਮ ਦਾਰੂਆਂ ਪੀਣ ਦੀ ਬੰਦੇ ਨੂੰ ਲੋੜ ਨਹੀਂ, ਸ਼ੌਂਕ ਨਾਲ ਨਹੀਂ ਕੋਈ ਪੀਂਦਾ।
ਵੇ ਗੱਲ ਸੁਣ ਤਾਂ ਲੈ, ਤੈਨੂੰ ਆਪੀ ਪਤਾ ਲੱਗ ਜੂ ਵੀ ਐਂ ਵੀ ਹੋ ਜਾਂਦੇ ਹੁੰਦੇ ਆ, ਜ਼ਰੂਰੀ ਨਹੀਂ ਹੁੰਦਾ।
ਲੈ ਦੱਸ।
ਮੇਰੀ ਗੱਲ ਸੁਣ।
ਅੱਛਾ।
ਹਾਂ, ਹੁਣ ਤਾਂ ਦਿਮਾਗ 'ਚ ਵੜ ਗਈ ਗੱਲ ਕਿ ਨਹੀਂ?
ਦਿਮਾਗ 'ਚ ਤਾਂ ਵੜ ਗਈ, ਪਰ ਗਲਤ ਆ ਇਹ ਗੱਲ।
ਉਹ ਗਲਤ ਕਿਹੜੀ ਆ? ਹੁਣ ਵੀ ਤਾਂ ਦੇਖ ਲਾ ਕੀ ਹਾਲ ਹੋਏ ਪਿਆ ਘਰ ਦੇ, 4 ਕਿੱਲੇ ਗਵਾਲੇ ਆਗੇ ਤੇ ਹੁਣ ਵੀ ਕੀ ਬਣਿਆ? ਸਾਰਾ ਦਿਨ ਉਧਰੋਂ ਮੈਂ ਕੰਮ ਧੰਦਾ ਕਰਦੀ ਆ। ਹੁਣ ਇੱਕ ਟਾਈਮ ਆਏ ਸੋਚਿਆ ਸੀ ਵੀ ਭਾਈ ਕਿਸੇ ਦੇ ਘਰੇ ਕੰਮ ਕਰਨ ਵਾਲੀ ਗੱਲ ਹੋਈ ਪਈ ਆ, ਫਿਰ ਇਹ ਗੱਲਾਂ ਜਰ ਲੇਗਾ ਵੀ ਹੁਣ ਮੇਰੀ ਜਨਾਨੀ ਕਿਸੇ ਦੇ ਘਰੇ ਕੰਮ ਕਰੂਗੀ? ਨੱਜਾ ਤੂੰ ਕਰ ਲੇਗਾ ਕਿਸੇ ਦੇ ਥੱਲੇ ਕੰਮ, ਉਹਦੇ ਨਾਲ ਤਾਂ ਚੰਗਾ ਅੱਠ ਤਾਂ ਬਣ ਜਾਣਗੇ।
ਇਹ ਵੀ ਗੱਲ ਠੀਕ ਹੈ, ਚੱਲ ਕੋਈ ਨਾ।
ਕਿਤੇ ਇਹ ਨਾ ਹੋਵੇ ਵੀ ਸ਼ਰਾਬ ਨਾਲ ਡੱਕ ਕੇ ਤੇ ਮੁੜ ਕੇ ਚਾਰ ਬੰਦਿਆਂ ਕੋਲੇ ਤੇ ਭਾਸ਼ਣ ਦੇਣ ਲੱਗ ਜੇ ਤੇ ਲੋਕਾਂ ਨੂੰ ਦੱਸ ਦੇ। ਮੁੜ ਕੇ ਇਹ ਨਾ ਹੋਵੇ ਲੋਕ ਆਪਾਂ ਨੂੰ ਫਸਾ ਦੇਣਗੇ, ਅਗਲਾ ਕਹਿੰਦਾ ਗੱਲ ਤਾਂ ਸਹੀ ਆ।
ਸੋਚਦੇ ਆ।
ਸੋਚ ਲਈ, ਨਾਲੇ ਇਹ ਗੱਲਾਂ ਨਾ ਸ਼ਰਾਬਾਂ ਪੀ ਕੇ ਨਹੀਂ ਹੁੰਦੀਆਂ ਹੁੰਦੀਆਂ, ਸੋਫੀ 'ਚ ਰਹਿ ਕੇ ਗੱਲ ਬਣਦੀ ਹੁੰਦੀ ਆ।
ਹਾਈ ਤਾਂ ਗੁੱਤ ਪਿੱਛੇ ਹੁੰਦੀ ਆ ਜਨਾਨੀ ਦੀ, ਇਹ ਤਾਂ ਬੋਤਲ ਪੀ ਕੇ ਹੋਊਗਾ, ਬੋਤਲ ਪੀ ਕੇ।
ਅੱਛਾ।
ਹਾਂ।
ਬੋਤਲ ਪੀ ਕੇ ਹੋਊ, ਕਾਹਨੂੰ ਬੋਤਲ ਤੋਂ ਬਿਨਾ ਹੋਣਾਗਾ? ਮੁੜ ਕੇ ਆਪ ਤਾਂ ਫਸੇਗਾ।
ਜਿੰਨਾ ਤੂੰ ਕਹੀ ਜਾਂਦੀ ਆ, ਇੰਨਾ ਸੌਖਾ ਨਹੀਂਗਾ ਇਹ ਕੰਮ।
ਕੰਮ ਤਾਂ ਬਥੇਰਾ ਔਖਾ, ਮੈਨੂੰ ਵੀ ਪਤਾ, ਪਰ ਦਿਮਾਗ ਲੜਾਉਣਾ ਪਊਗਾ, ਫੇਰ ਗੱਲ ਬਣੂਗੀ ਜਾ ਕੇ। ਆ ਪੀ ਕੇ ਨਹੀਂ ਦਿਮਾਗ ਲੜਨਾ।
ਉਹ ਹੁਣ ਤਾਂ ਲੜ ਗਿਆ, ਹੁਣ ਤਾਂ ਐ ਮਰੇ ਤਾਂ ਪਈ ਆ।
ਬਸ ਫਿਰ ਜਿਹੜੀ ਤੈਨੂੰ ਗੱਲ ਕਹਿਤੀ ਉਹ ਤੇ ਪੂਰ ਉੱਤਰ ਜਾ, ਕਰਦੇ ਕੰਮ, ਕੁਛ ਨਹੀਂ ਹੁੰਦਾ।
ਹੋ ਸਕਦਾ।
ਅੱਠ ਤਾਂ ਹੱਥ ਦੇ ਵਿੱਚ ਆਉਣ, ਚਾਰ ਤਾਂ ਗਵਾਲੇ।
ਕਰਦੇ ਆ।
ਨਾਲੇ ਸ਼ਰੀਕ ਮਿਹਣਾ ਮਾਰਦੇ ਆਗੇ, ਉਹ ਤਾਂ ਨਹੀਂ ਮਾਰ ਜਾਣਗੇ, ਨਾਲੇ ਕਿਸੇ ਨੂੰ ਪਤਾ ਨਹੀਂ ਲੱਗਣਾ। ਸੱਪ ਵੀ ਮਰ ਜੂ ਤੇ ਸੋਟੀ ਵੀ।
ਚੱਲ।
ਚੱਲ ਠੀਕ ਆ, ਮੇਰੀ ਗੱਲ ਤੇ ਗੌਰ ਕਰੀ ਹੁਣ, ਇਹ ਨਾ ਹੋਵੇ ਕਿਤੇ ਡੱਕ ਕੇ ਬਹਿ ਜੇ ਫੇਰ। ਕੰਮ ਵੀ ਨਹੀਂ ਕਰਨ ਦਿੰਦਾ।
ਗੱਲ ਤਾਂ ਸਹੀ ਹੈ। ਸਿਕੰਦਰ ਸਿੰਘ ਮਰਿਆ ਤਾਂ ਪਿਆ ਹੀ ਆ, ਜਾਂ ਤਾਂ ਫਿਰ ਬਣ ਜੂ, ਨਹੀਂ ਫਿਰ ਮਰ ਤਾਂ ਗਈ। ਕਿੱਥੋਂ ਸਟਾਰਟ ਕਰਾਂ ਕੰਮ ਤਾਂ ਇਹ ਕਰਨਾ।
ਬੋਲ ਫਿਰ, ਕਿਵੇਂ ਬੁਲਾਇਆ?
ਕੰਮ ਤਾਂ ਤੂੰ ਬਹੁਤ ਕੱਢਿਆ, ਪਰ ਇੱਕ ਕੰਮ ਹੋਰ ਕੱਢਣਾ।
ਦੱਸ।
ਦੱਸਾਂ ਫਿਰ?
ਦੱਸ ਹੀ ਦੇ। ਨਾਲੇ ਇੱਕ ਗੱਲ ਹੋਰ ਆ, ਪੈਸੇ ਨਹੀਂ ਕੰਮ ਦੇ ਘੱਟ ਹੋਣੇ ਚਾਹੀਦੇ। ਜੇ ਕੰਮ ਹੋਇਆ ਲੱਖਾਂ 'ਚ, ਮੈਂ ਵੀ ਤਾਂ ਰਿਸਕ ਲਵਾਂਗਾ। ਛੋਟਾ ਮੋਟਾ ਕੰਮ ਨਹੀਂ ਹੁਣ ਮੈਂ ਕਰਨਾ।
ਇਹ ਤਾਂ ਅੱਜ ਤੱਕ ਤਾਂ ਆਪਾਂ ਹਜ਼ਾਰਾਂ ਵਾਲੇ ਹੀ ਕਰੇ ਆ, ਇਹ ਤਾਂ ਕਰੋੜਾਂ ਵਾਲਾ।
ਬਸ ਫਿਰ ਠੀਕ ਆ, ਫੇਰ ਮੇਰੀ ਹਾਂ ਗੀ। ਕੰਮ ਦੱਸ।
ਤੇਰੇ ਵਾਸਤੇ ਤਾਂ ਕੋਈ ਵੱਡਾ ਕੰਮ ਨਹੀਂ।
ਐਂ ਤਾਂ ਮੈਨੂੰ ਪਤਾ ਹੈ, ਔਖੇ ਕੰਮ ਵੇਲੇ ਹੀ ਮੈਨੂੰ ਯਾਦ ਕਰਦਾ ਹੁੰਦਾ ਵਾਂ।
ਪਰ ਮੇਰੀ ਜ਼ਿੰਦਗੀ ਦਾ ਸਵਾਲ ਹੈ।
ਬੋਲ। ਠੀਕ ਹੈ, ਕੋਈ ਗੱਲ ਨਹੀਂ, ਕਰ ਦੇ ਬੇਫਿਕਰ ਹੋ ਕੇ। ਜਾਂ ਮੈਂ ਕਰਾਂ, ਰਕਮ ਥੋੜੀ ਜੀ ਹੋਰ ਵਧਾ ਦੀ, ਪੈਸਿਆਂ ਦਾ ਹਿਸਾਬ ਕਿਤਾਬ ਕਰ ਲਾ। ਗੱਲ 8 ਕਿੱਲਿਆਂ ਤੇ ਆ ਕੇ ਖੜੀ ਆ ਹੁਣ।
ਇੱਥੋਂ ਭੱਜਿਆ ਕਦੇ? ਜਿਵੇਂ ਤੂੰ ਕਹਿਣਾ ਕਰ ਲੈਂਦੇ ਆ।
ਰੋਡ ਤੇ ਲੱਗਦੀ ਆ। 60 ਲੱਖ ਨੂੰ ਕਿੱਲਾ ਕਿ 70 ਨੂੰ?
ਉਹ ਤਾਂ ਜਿੰਨੇ ਨੂੰ ਮਰਜ਼ੀ ਹੋਵੇ, ਤੈਨੂੰ ਜਿੰਨਾ ਤੂੰ ਕਹੇਂਗਾ ਮਿਲ ਜੂਗਾ।
ਬਸ ਠੀਕ ਆ, ਕਰ ਦੇ ਬੇਫਿਕਰ ਹੋ ਕੇ, ਖੜਾ ਤੇਰੇ ਮਗਰ ਮੈਂ।
ਬਸ ਠੀਕ ਹੈ।
ਆਉਣਾ ਤਾਂ ਮੇਰੇ ਕੋਲ ਹੀ ਆ, ਆਪੇ ਕਰ ਦੂੰ ਗੁੰਮ ਸੁੰਮ ਮੈਂ, ਠੀਕ ਆ ਨਾ?
ਬਸ ਜਦੋਂ ਕਰਨਾ ਹੋਇਆ ਤੈਨੂੰ ਫੋਨ ਕਰੂੰਗਾ, 2 ਘੰਟੇ ਨਹੀਂ ਆਉਣਾ ਚਾਹੀਦੀ ਉੱਥੇ।
ਮੈਂ ਕਹਿੰਦਾ ਬੇਫਿਕਰ ਹੋ ਜਾ, ਤੈਨੂੰ ਮੇਰੀ ਜ਼ਬਾਨ ਦਾ ਚੰਗੀ ਤਰ੍ਹਾਂ ਪਤਾ ਹੈ।
ਉਹ ਤਾਂ ਮੈਨੂੰ ਪਤਾ ਤੂੰ ਯਾਰਾਂ ਦਾ ਯਾਰ ਹੈ। ਉਹ ਤੇਰੇ ਹੁੰਦੇ ਮੈਨੂੰ ਕਾਹਦਾ ਫਿਕਰ ਹੈ ਯਾਰਾ? ਤੂੰ ਖੜਾ ਹੈ ਤਾਂ ਐਂ ਮੰਨ ਲਾ ਮੈਂ ਰੱਬ ਵੀ ਥੱਲੇ ਲਾ ਲਾਂ।
ਜਦੋਂ ਇੰਨਾ ਯਕੀਨ ਆ ਨਾ, ਤਾਂ ਕਰ ਦੇ ਕੰਮ ਫਿਰ।
ਬਸ ਐ ਮੰਨ ਲਾ ਮਰਿਆ ਪਿਆ ਹੀ ਆ, ਜੇ ਹੋ ਗਿਆ ਤਾਂ ਜ਼ਿੰਦਗੀ ਹੋਰ ਜਿਉ ਲਾਂਗੇ।
ਬਸ ਜੇ ਕੋਈ ਗੱਲਬਾਤ ਹੁੰਦੀ ਹੋਈ ਆਪੇ ਵੇਖ ਲਊ ਮੈਂ, ਪਰ ਮੇਰਾ ਨਾਂ ਨਹੀਂ ਆਉਣਾ ਚਾਹੀਦਾ।
ਤੇਰਾ ਨਾਂ ਪਹਿਲਾਂ ਕਦੇ ਆਇਆ?
ਬਸ ਠੀਕ ਆ, ਐਂ ਤਾਂ ਮੈਨੂੰ ਫੁੱਲ ਯਕੀਨ ਆ ਤੇਰੇ ਤੇ।
ਚੱਲ ਫਿਰ ਹੋਰ ਸੇਵਾ ਦੱਸ ਕੋਈ।
ਬਸ ਜਾ ਸਕਦਾ ਹੁਣ ਤੂੰ, ਜਾ ਕੇ ਆਪਦਾ ਕੰਮ ਸੰਪੂਰਨ ਕਰ।
ਬਸ।
ਬਾਕੀ ਗੱਲ ਫੋਨ ਤੇ ਕਰਦੇ ਆ।
ਮੈਂ ਇਸੇ ਤਿਆਰੀ 'ਚ ਹੀ ਹਾਂ।
ਬਸ ਠੀਕ ਆ।
ਬਾਕੀ ਤੈਨੂੰ ਫੋਨ ਤੇ ਦੱਸੂਗਾ। ਚੱਲ ਠੀਕ ਹੈ।
ਠੀਕ ਹੈ।
ਲੀੜਿਆਂ ਦੀਆਂ ਤਹਿਾਂ ਹੀ ਮਾਰਦਾ, ਕਿਵੇਂ ਲਾਹ ਲਾ ਸਿੱਟੇ ਐ। ਹਾਂ।
ਉਦੋਂ ਐਂ ਕਹਿੰਦਾ ਸੀ ਤੈਨੂੰ ਮੈਂ, ਅੱਜ ਨਾ ਆਪਣੀ ਕੱਸੀ ਦੀ ਵਾਰੀ ਆ ਤੇ ਨਾਲੇ ਆਪਣੀ ਮੋਟਰ ਆ, ਕੱਸੇ ਦਾ ਕਹਿੰਦਾ ਗਾਂ ਢਾਬਾਂ ਵਾਲਾ, ਉਹਨੂੰ ਕੱਸੇ ਦਾ ਪਾਣੀ ਹੈਪਾ ਕਹਿੰਦਾ ਮੈਂ ਲਾ ਦੂੰਗਾ। ਤੇ ਆਪਣੇ ਪਿੰਡ ਵਾਲੀ ਮੋਟਰ ਰੱਖਦੀ ਤੇ ਅੱਜ ਵਿਹਲੀ ਵੀ ਹੈ ਤੇ ਅੱਜ ਨੂੰ ਮੈਂ ਮੱਕੀ ਮੁੱਕੀ ਨੂੰ ਪਾਣੀ ਲਾਉਣਾ।
ਚੰਗਾ।
ਖੇਤ, ਠੀਕ ਆ?
ਵਗ ਜਾ।
ਧਿਆਨ ਰੱਖੀ। ਮੈਂ ਰਾਤ ਨੂੰ 9-10 ਵਜੇ ਆਊਂ ਘਰੇ।
ਚੰਗਾ, ਤੈਨੂੰ ਵੀ ਅੱਕ ਲੱਗ ਗਈ ਅੱਜ ਪਾਣੀ ਲਾਉਣ ਦੀ।
ਉਹ ਚੱਲ ਮੈਂ ਵਿਹਲਾ ਮੈਂ ਜਾਇਆ ਆਪਣਾ।
ਜਾ ਲਾਇਆ, ਲਾਇਆ।
9-10 ਵਜੇ ਆਊਂ ਘਰੇ, ਗੇਟ ਗੂਟ ਲਾਣੀ ਆ ਆਪਦਾ।
ਲਾ ਲੂੰਗੀ।
ਠੀਕ।
ਤੇ ਰੋਟੀ?
ਬਸ ਰੋਟੀ ਉੱਥੇ ਹੀ ਖਾ ਖੂ ਲਵਾਂਗੇ ਅੰਮੇ ਨਾਲ।
ਚੱਲ ਚੰਗਾ, ਇਹਨੂੰ ਵੀ ਅੱਜ ਅਕਲ ਆ ਗਈ ਪਾਣੀ ਲਾਉਣ ਦੀ, ਕੋਈ ਦਿਮਾਗ 'ਚ ਗੱਲ ਆ ਗਈ ਵੀ ਮੈਂ ਵੀ ਖੇਤ ਜਾਣਾ, ਨਹੀਂ ਤਾਂ ਇੱਥੇ ਹੀ ਫਿਰਦਾ ਰਹਿੰਦਾ ਕੌਲੇ ਕੱਛਦਾ, ਉਹਦੇ ਨਾਲ ਵਗ ਗਿਆ, ਉਹਦੇ ਨਾਲ ਵਗ ਗਿਆ। ਚੱਲ ਆਇਆ ਉਹਨਾਂ ਦੇ ਆਏ ਤੂੰ ਪੁੱਛੂੰ ਕਿਵੇਂ ਕੁਛ ਕਰਿਆ ਆ ਦੇਣੀ ਆ ਇਹਨੇ। ਚੱਲ ਨੀਰਾ ਚਾਰਾ ਪਾਵਾਂ ਹੁਣ, ਅੱਜ ਤਾਂ ਆਪ ਨੂੰ ਹੀ ਪਾਉਣਾ ਪਊਗਾ, ਤਾਂ ਜਵਾਕ ਨੇ ਕੰਮ ਕਰਨਾ ਹੀ ਸੀ। ਚੱਲ ਮਣਾ, ਇੱਕ ਤਾਂ ਲੀੜੇ ਜਿੱਥੇ ਜੀ ਕਰੂ ਉੱਥੇ ਹੀ ਸਿੱਟ ਦੂ ਲਾਹ ਲਾਹ ਕੇ, ਐਂ ਤਾਂ ਹੈ ਨਹੀਂ ਕਿੱਥੇ ਕੁੰਡੀ ਕਾਂਡੀ ਤੇ ਟੰਗਦਾ ਇਹਨਾਂ ਨੂੰ ਨਾ।
ਓਹੋ, ਚੱਲ ਅੱਜ ਪਾਣੀ ਆ ਨਿਬੜ ਗਿਆ। ਓਏ ਆ ਕਿੱਧਰੋਂ ਆ ਗਿਆ? ਪਤਾ ਨਹੀਂ ਕੀ ਮੰਗੂਗਾ ਕੀ ਨਾ। ਜ਼ਿਆਦਾ ਆਉਂਦੇ ਆ, ਉਹ ਤਾਂ ਕੁਛ ਮੰਗਣ ਹੀ ਆਉਂਦੇ ਆ। ਚੱਲ ਸੁੱਕਾ ਮੈਂ ਕਿਹਾ ਤੋੜ ਦੇ।
ਨੀ ਵੀਰਪਾਲ, ਨੀ ਵੀਰਪਾਲ, ਨੀ ਬੋਲ ਪਾ।
ਹਾਂ ਚਾਚੀ, ਆ ਜਾ, ਲੰਘਿਆ।
ਨੀ ਰਾਤ ਦਾ ਗੱਗੂ ਘਰੇ ਨਹੀਂ ਆਇਆ, ਪਾਣੀ ਤੇ ਗਿਆ ਸੀ ਕੱਲ। ਮੈਨੂੰ ਆਂਹਦਾ ਮੈਂ 10 ਕੁ ਵਜੇ ਆ ਜੂ ਤੇ ਹਜੇ ਨਹੀਂ ਆਇਆ, ਨਾ ਉਹਦਾ ਫੋਨ ਲੱਗਦਾ।
ਲੈ ਮਾਸੀ, ਹਾਂ ਗੱਲ ਰਾਤ ਦੀ ਹੋਈ ਹੈ ਤੇ ਹੁਣ ਆ ਕੇ ਦੱਸਦੀ ਆ। ਤੂੰ ਰਾਤ ਕਿਉਂ ਨਹੀਂ ਮੈਨੂੰ ਦੱਸਿਆ ਆ ਕੇ ਤੇ?
ਤੇ ਮੈਨੂੰ ਆਂਹਦਾ ਮੈਂ ਆਜੂ ਪਾਣੀ ਲਾ ਕੇ, ਮੈਂ ਰੋਟੀ ਵੀ ਅੱਗੇ ਆ ਕੇ ਖਾਊਂਗਾ, ਮੁੜ ਕੇ ਹਜੇ ਨਾ ਉਹਦਾ ਫੋਨ ਲੱਗਦਾ ਹੈ।
ਲੈ ਮਾਸੀ, ਉਹ ਕਿੱਥੇ ਵਗ ਗਿਆ ਜੇ ਪਾਣੀ ਲਾਉਣ ਗਿਆ ਸੀ? ਕਿਤੇ ਯਾਰਾਂ ਦੋਸਤਾਂ ਕੋਲੇ ਨਾ ਬਹਿ ਗਿਆ ਹੋਵੇ ਮਾਸੀ, ਫੋਨ ਫਾਨ ਲਾ ਕੇ ਦੇਖ ਲੈਂਦੀ ਉਹਦੇ ਨਾਲ ਜਿਹੜੇ ਮੁੰਡੇ ਹੁੰਦੇ ਆ।
ਫੋਨ ਦੀ ਸੁੱਚ ਬੰਦ ਆਉਂਦੀ ਆ, ਲਾਵਾਂ ਕਿਹਦੇ ਫੋਨ ਤੇ?
ਤੈਨੂੰ ਹੁਣ ਆਏਂ ਤਾਂ ਪਤਾ ਹੀ ਹੋਊਗਾ ਵੀ ਉਹਦੇ ਨਾਲ ਕਿਹੜੇ ਰਹਿੰਦੇ ਆ ਮੁੰਡੇ ਬੰਡੇ, ਉਹਨਾਂ ਨੂੰ ਫੋਨ ਲਾ ਕੇ ਦੇਖ ਲੈਂਦੀ।
ਉਹਨਾਂ ਨੂੰ ਤਾਂ ਮੈਂ ਲਾ ਲਿਆ, ਉਹ ਆਂਹਦੇ ਸਾਡੇ ਨਾਲ ਤਾਂ ਹੈ ਹੀ ਨਹੀਂ।
ਹੈ ਨਹੀਂਗਾ ਨਾ, ਫਿਰ ਕਿੱਧਰ ਭੱਗ ਗਿਆ ਉਹ?
ਕੀ ਪਤਾ, ਢਾਬਾ ਵਾਲੇ ਖੇਤ ਪਾਣੀ ਲਾਉਣ ਗਿਆ ਸੀ।
ਲੈ ਮਾਸੀ, ਇਹ ਤਾਂ ਤੂੰ ਹੈਰਾਨ ਜੇ ਕਰਨ ਵਾਲੀ ਗੱਲ ਦੱਸਤੀ ਹੈਗੀ। ਲੈ ਕੋਈ ਨਾ, ਚੱਲ ਐਂ ਕਰ, ਤੂੰ ਬੈਠ, ਮੈਂ ਮਾੜਾ ਜਿਹਾ ਸਿਕੰਦਰ ਨੂੰ ਕਹਿਨੀ ਆ, ਉਹ ਆਊਗਾ।
ਸਿਕੰਦਰ ਕਿੱਥੇ ਆ? ਉਹਨੂੰ ਲਿਆ ਸੱਦ ਕੇ।
ਲਿਆਉਣੀ ਆ।
ਪਤਾ ਨਹੀਂ ਕਿੱਥੇ ਗਿਆ ਜਵਾਕ, ਜੇ ਹੁਣ ਇਹ ਮਗਰ ਮੂਹਰੇ ਲੱਗ ਜਾਣ ਤਾਂ ਭਾਲਿਆ ਤਾਂ ਜਾਵੇ।
ਕਲਪਨਾ ਖੜੀ ਹੋ ਜਾਂਦੀ ਹੈ ਸਰੀਰ ਨੂੰ ਸਕਾ, ਖਨੀ ਕਿੱਧਰ ਗਿਆ ਕਿੱਧਰ ਨਾ।
ਲੈ ਪਤਾ ਨਹੀਂ ਕਿੱਧਰ ਨੂੰ ਲੰਘ ਗਿਆ, ਹੁਣ ਤਾਂ ਇੱਥੇ ਫਿਰਦਾ ਸੀ। ਨਹੀਂ ਮਾਸੀ, ਸਿਕੰਦਰ ਤਾਂ ਘਰੇ ਨਹੀਂ ਹੈਗਾ, ਜਦੋਂ ਆ ਗਿਆ ਕੋਈ ਗੱਲ ਨਹੀਂ, ਮੈਂ ਉੱਧਰ ਭੇਜ ਦੂੰਗੀ।
ਨਾ ਧੀਏ ਭੇਜੀ, ਮੇਰਾ ਤਾਂ ਸੱਚੀ ਕਿੱਥੇ ਨਹੀਂ ਜੀ ਲੱਗਦਾ। ਇੱਕ ਜਵਾਕ ਹੈ ਮੇਰੇ ਕੋਲ, ਕਿਹੜਾ ਪੰਜ ਸੱਤ ਹੈ।
ਮਾਸੀ, ਮੈਂ ਤੇਰਾ ਦੁੱਖ ਸਮਝਦੀ ਆ। ਪਤਾ ਨਹੀਂ ਲੈ ਜਵਾਕਾਂ ਨੂੰ ਵੀ ਨਹੀਂ ਫਿਕਰ ਹੈਗਾ ਵੀ ਜੇ ਅਸੀਂ ਕਿਤੇ ਪਾਸੇ ਜਾਵਾਂਗੇ ਤਾਂ ਸਾਡੀਆਂ ਮਾਵਾਂ ਦਾ, ਉਹਨਾਂ ਦਾ ਤਾਂ ਕਾਲਜਾ ਮੱਚੂਗਾ ਵੀ ਹੈ, ਉਹਨਾਂ ਨੂੰ ਤਾਂ ਦੁੱਖ ਲੱਗੂਗਾ। ਪਤਾ ਨਹੀਂ ਡੁੱਬੜਾ ਕਿੱਧਰ ਵਗ ਗਿਆ। ਨਹੀਂ ਇੰਨੇ ਵਾਲਾ ਤਾਂ ਹੈ ਨਹੀਂ, ਨਿਆਣੀ ਜੀ ਮੱਤ ਦਾ ਤਾਂ ਹੈਗਾ ਉਹ।
ਹੋਰ ਕੀ ਪਤਾ ਕਿੱਥੇ ਆ, ਕਿਵੇਂ ਆ, ਭੁੱਖਾ ਕਿ ਰੱਜਿਆ ਜਵਾਕ।
ਮਾਸੀ, ਤੂੰ ਬਾਹਲੀ ਵੱਡੀ ਗਲਤੀ ਕਰਤੀ। ਹਾਂ, ਤੂੰ ਰਾਤ ਹੀ ਦੱਸਣਾ ਸੀ, ਮੈਂ ਉਸੇ ਟਾਈਮ ਹੀ ਆਪਾਂ ਦੇਖਣ ਜਾ ਵੜਦੇ, ਨਾਲ ਸਿਕੰਦਰ ਵਗ ਜਾਂਦਾ, ਕਿਤੇ ਤਾਂ ਚੱਲ ਮਿਲ ਹੀ ਜਾਂਦਾ।
ਹੁਣ ਮੈਨੂੰ ਕੀ ਪਤਾ ਸੀ, ਮੈਨੂੰ ਆਂਦਾ ਮੈਂ ਆ ਜੂ ਮਾਂ, ਮੈਂ ਤਾਂ ਆਖਿਆ ਆ ਜੂਗਾ। ਹੁਣ ਮੈਂ ਤਾਂ ਡੀਕ ਡੀਕ ਕੇ ਜਦੋਂ ਫੋਨ ਨਾ ਲੱਗਿਆ, ਉਹਦੇ ਦੋਸਤਾਂ ਨੂੰ ਪੁੱਛਿਆ ਸਾਰਿਆਂ ਨੂੰ, ਉਹ ਸਾਰਿਆਂ ਦੇ ਸਾਡੇ ਨਾਲ ਤਾਂ ਹੈ ਹੀ ਨਹੀਂ।
ਚੱਲ ਕੋਈ ਨਾ ਮਾਸੀ, ਮੈਂ ਸਿਕੰਦਰ ਨੂੰ ਤੁਹਾਡੇ ਵੱਲ ਭੇਜਦੀ ਆ, ਕੋਈ ਗੱਲ ਨਹੀਂ, ਨਹੀਂ ਹੋਊਗਾ ਤਾਂ ਭਾਈ ਠਾਣੇ ਠੂਣੇ ਰਫਟ ਕਰ ਆਇਓ।
ਚੱਲ ਸਿਕੰਦਰ ਨੂੰ ਭੇਜੀ ਧੀ ਬਣ ਕੇ।
ਚੰਗਾ ਮਾਸੀ, ਕੋਈ ਗੱਲ ਨਹੀਂ, ਮੈਂ ਭੇਜਦੀ ਆ। ਲੈ ਕੱਕੂ ਕਿੱਧਰ ਵਗ ਗਿਆ? ਨਾਲੇ ਉਹ ਤਾਂ ਖੇਤ ਪਾਣੀ ਲਾਉਣ ਗਿਆ ਸੀ, ਉਹ ਕਿਹੜਾ ਉਹਨੂੰ ਜ਼ਮੀਨ ਆ ਜਾਂ ਖਾ ਗਈ ਜਾਂ ਆਸਮਾਨ ਖਾ ਗਿਆ।